ਹੈਲੋ ਗਾਇਸ, ਗੁੱਡ ਮਾਰਨਿੰਗ ਹੈਗੀ, ਗੁੱਡ ਈਵਨਿੰਗ।
ਗੁੱਡ ਮਾਰਨਿੰਗ ਜੀ।
ਤੇ ਲੋ ਜੀ, ਜਿਵੇਂ ਤੁਸੀਂ ਪਿਛਲਾ ਵਲੋਗ ਦੇਖਿਆ ਸੀ, ਉੱਥੋਂ ਹੀ ਅਚਾਨਕ ਹੀ ਸੋਫੇ ਤੇ ਬੈਠੀਆਂ ਸਾਨੂੰ ਦੋਨਾਂ ਭੈਣਾਂ ਨੂੰ ਦੌਰਾ ਪੈ ਗਿਆ ਤੇ ਅਸੀਂ ਦੋਨੇ ਭੈਣਾਂ ਬਾਜ਼ਾਰ ਆ ਗਈਆਂ। ਤੇ ਸ਼ਾਪਿੰਗ ਦਾ ਦੌਰਾ ਪੈ ਗਿਆ ਸੀ ਸਾਨੂੰ।
ਦੌਰਾ ਪਿਆ ਸ਼ਾਪਿੰਗ ਦਾ, ਕਿਉਂਕਿ
ਤੇ ਫੇਰ ਅਸੀਂ ਦੇਖਿਆ ਵੀ ਸਾਡੇ ਪ੍ਰਧਾਨ ਸਾਹਿਬ ਤੇ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ, ਬੀਬੀਆਂ ਨੂੰ ਆਪਾਂ ਕੋਈ ਜਾਣਦੇ ਨਹੀਂ ਹੈਗੇ।
ਹੈਗਾ ਤਾਂ
ਤੇ ਅਸੀਂ ਫਟਾਫਟ ਉਹਦੀ ਇੰਦਰ ਨੂੰ ਫੋਨ ਕੀਤਾ, ਇੰਦਰ ਰਾਈਟ ਵੇ ਨਾਲ ਦੀ ਨਾਲ ਇੰਦਰ ਸਾਡੇ ਕੋਲ ਹਾਜ਼ਰ। ਇੰਦਰ ਕਹਿੰਦਾ ਭਾਬੀ ਮੈਂ ਵੀ ਵਿਹਲਾ, ਤੇ ਜਿਵੇਂ ਦੀਆਂ ਅਸੀਂ ਵੀ ਵਿਹਲੀਆਂ ਉਵੇਂ ਦਾ ਇੰਦਰ ਵਿਹਲਾ।
ਹਾਂ ਹਾਂ, ਉਹ ਵੀ ਰੱਬ ਬੋਲੋ ਇੰਦਰਜੀਤ ਵੇਲਾ ਸੀਗਾ, ਨਹੀਂ ਤੇ ਅਸੀਂ ਤੇ ਘਰੇ ਬੈਠਣਾ ਸੀਗਾ।
ਤੇ ਫੇਰ ਅਸੀਂ ਇੰਦਰ ਨੂੰ ਕਿਹਾ ਵੀ ਇੰਦਰ ਪੁੱਤ ਸਾਨੂੰ ਸੁਨਾਮ ਲੈ ਕੇ ਜਾ। ਇੰਦਰ ਕਹਿੰਦਾ ਭਾਬੀ ਮੈਂ ਆ ਗਿਆ। ਤੇ ਅਸੀਂ ਤਿਆਰੀ ਕਰ ਲਈ ਜਾਣ ਦੀ, ਕਿਉਂਕਿ ਕੱਲ ਹੈਗੀ ਜੀ ਸਾਡੀ ਐਨੀਵਰਸਰੀ। ਤੁਹਾਡੇ ਕੋਲ ਇਹ ਵਲੌਗ ਲੇਟ ਪਹੁੰਚਣਾ ਮੈਨੂੰ ਲੱਗਦਾ ਹਨਾ। ਤੇ ਬਾਕੀ ਥੋੜੀ ਬਹੁਤੀ ਸ਼ਾਪਿੰਗ ਕਰਨੀ, ਸ਼ਾਪਿੰਗ ਕੋਈ ਜ਼ਿਆਦਾ ਨਹੀਂ ਕਰਨੀ ਆਈ, ਕਿਹੜਾ ਕਿ ਚੋਚਲੇ ਕਰਨੇ ਵੱਡੇ ਅਮੀਰਾਂ ਲੋਕਾਂ ਵਾਂਗੂ ਵੀ ਏਦਾਂ ਪਾਰਟੀ ਕਰਨੀ ਓਦਾਂ ਕਰਨੀ।
ਚੰਡੀਗੜ੍ਹ ਤੂੰ ਜਾਣਾ ਜਿੱਥੇ ਚੋਂਚਲੇ ਨਹੀਂ ਕਰਨੇ।
ਨਹੀਂ, ਚੰਡੀਗੜ੍ਹ ਤੇ ਮੇਰੀ ਮਜਬੂਰੀ ਜਾਣਾ ਪੈਣਾ ਪਾਸਪੋਰਟ ਦੀ ਅਪਾਇੰਟਮੈਂਟ ਲਈ।
ਨਹੀਂ ਲੈ, ਜਿੱਦਾਂ ਵੱਡੇ ਵੱਡੇ ਵਲੌਗਰ ਨਹੀਂ ਗੱਪ ਮਾਰਦੇ, ਤੂੰ ਵੀ ਕਹਦੇ ਕਿ ਚੰਡੀਗੜ੍ਹ ਚੱਲੇ ਸੈਲੀਬ੍ਰੇਟ ਕਰਨ।
ਨਾ ਨਾ, ਗੱਪ ਨੀ, ਸਾਡੇ ਗੱਪ ਘੱਟ ਤੇ ਛਿੱਤਰ ਵੱਧ ਵੱਜਦੇ ਸਾਡੇ। ਤੇ ਇਸ ਕਰਕੇ ਮੈਂ ਤਾਂ ਕੱਲ ਵੀ ਸ਼ਾਪਿੰਗ ਕਰਨੀ ਸੀ ਆਪਣਾ, ਤੇ ਮੇਰਾ
ਮੈਂ ਤੇ ਅੱਜ ਇੰਨੀ ਸ਼ਾਪਿੰਗ ਕਰਨੀ, ਇੰਨੀ ਸ਼ਾਪਿੰਗ ਕਰਨੀ, ਭਾਵੇਂ ਮੈਨੂੰ ਉਹ ਸੋਨਾ ਨਾ ਲਾ ਕੇ ਵੇਚਣਾ ਪੈ ਜੇ, ਸ਼ਾਪਿੰਗ ਕਰਕੇ ਆਉਣੀ ਜ਼ਰੂਰ।
ਤੇ ਹੁਣ ਦੇਖਦੇ ਜਾ ਕੇ ਬਾਜ਼ਾਰ 'ਚ। ਬਸ ਮੈਂ ਤਾਂ ਜੁੱਤੀਆਂ ਲੈਣੀਆਂ ਆਪਣੇ, ਕਿਉਂਕਿ ਜੁੱਤੀਆਂ ਦੀ ਘਾਟ ਹੈ ਮੈਨੂੰ।
ਜੁੱਤੀਆਂ ਦੀ ਗੱਲ ਮੈਂ ਪੂਰੀ ਕਰ ਦਿੰਦੀ ਆ।
ਔਰ ਜੁੱਤੀਆਂ ਦੀ ਘਾਟ ਹੈ ਤੇ ਜੁੱਤੀਆਂ ਲੈਣੀਆਂ ਨੇ ਅਸੀਂ ਨੇ, ਜੁੱਤੀਆਂ ਖਾਣੀਆਂ ਨੇ ਅਸੀਂ ਨੇ। ਤੇ ਉਹ ਹੁਣ ਜਾਂਦੇ ਆ ਬਾਜ਼ਾਰ ਤੇ, ਇਹਦਾ ਕਿਹੜੀ ਦੁਕਾਨ ਤੋਂ ਖਾ ਕੇ ਆਉਂਦੇ ਆ ਅਜੇ ਨਹੀਂ ਪਤਾ ਹੈਗਾ, ਕਿਉਂਕਿ ਰਾਤ ਮੈਂ ਇੱਕ ਸ਼ਾਪ ਤੇ ਦੇਖਿਆ ਸੀ, ਮੈਂ ਕੁਛ ਨਵਾਂ ਟਰਾਈ ਕਰਦਾ, ਨਵੀਂ ਸ਼ਾਪ ਤੇ ਜਾਂਦੇ ਆ ਤੇ ਬਟ ਉੱਥੋਂ ਮੇਰੀ ਚੁਆਇਸ ਦਾ ਕੁਛ ਮਿਲਿਆ ਨਹੀਂ। ਐਡੀ ਹਾਈ ਫਾਈ ਵੀ ਹੈ ਨਹੀਂ ਚੁਆਇਸ, ਕਈ ਵਾਰ ਫੁੱਦੂ ਜਿਹੀ ਵੀ ਹੋ ਜਾਂਦੀ ਹੈ।
ਮੈਂ ਤਾਂ ਫੁੱਦੂ ਹੀ ਲੈ ਕੇ ਆਉਣੀਆਂ ਨੇ।
ਗਗਨ ਕਹਿੰਦੀ ਮੈਂ 150-150 ਵਾਲੀਆਂ ਪੰਜ ਸੱਤ ਲੈ ਲੈਣੀਆਂ,
ਮੈਂ 150-150 ਵਾਲੇ 10 ਪੀਸ ਲੈ ਲੈਣੇ ਇਹਨਾਂ ਨੂੰ, ਜਾ ਰਹੇ ਜਿੰਨੇ ਮਰਜ਼ੀ ਬਦਲ ਬਦਲ ਕੇ ਖਾ।
ਇੱਕ ਲਾਓ ਇੱਕ ਯੂਜ਼ ਐਂਡ ਥਰੂ ਥਰੋ।
ਜੋ ਇੰਦਰ ਵੀਰਾ ਕਹਿੰਦੀ ਯੂਜ਼ ਐਂਡ ਥਰੂ।
ਇੰਗਲਿਸ਼ ਬੜੀ ਹਾਈ, ਐ ਜ਼ਬਾਨ ਹੀ ਫਿਸਲ ਜਾਂਦੀ।
ਸਪੈਲਿੰਗ ਫਸ ਜਾਂਦੇ ਨੇ।
ਹਾਂ, ਸਪੈਲਿੰਗ ਅੱਧੇ ਤਾਂ ਅੰਦਰ ਹੀ ਰਹਿੰਦੇ, ਆਪਣੇ ਹਿਸਾਬ ਨਾਲ ਸੈੱਟ ਕਰ ਲਿਆ ਕਰੋ। ਤੇ ਇੰਦਰ ਸਾਡੀਆਂ ਗੱਲਾਂ ਤੋਂ ਪੂਰਾ ਖੋ ਜਾਂਦਾ ਨਾ, ਕਿੱਦਾਂ ਦੀਆਂ ਨੂੰਹਾਂ ਨੇ ਫੌਜੀ।
ਹਾਏ ਰੱਬਾ।
ਸਹੀ ਗੱਲ ਹੈ।
ਸਹੀ ਗੱਲ ਹੈ, ਤੂੰ ਪਾਗਲ ਆ ਸੀ
ਇੰਦਰ ਵੀਰਾ ਕਹਿੰਦਾ ਕਿੱਦਾਂ ਦੀਆਂ
ਨਾ, ਅਸੀਂ ਪਾਗਲ ਆ ਇੰਦਰ।
ਨਾ ਨਾ, ਪਾਗਲ।
ਪਾਗਲ ਆ ਸੀ।
ਨਹੀਂ, ਹਾਂ, ਲਾ ਇੰਦਰ ਨੂੰ ਥੱਲੇ ਹੀ ਤੇ ਜਿੱਦਣ ਇੰਦਰ ਨੂੰ ਗੱਡੀ ਆ ਗਈ ਨਾ,
ਚੱਲ ਵੀਰੇ, ਮੈਨੂੰ ਫੜਾ ਗੱਡੀ।
ਹਾਂ,
ਅਸੀਂ ਤੇਰੀ ਜਾਤ ਨਹੀਂ ਪੁੱਛਣੀ ਹੈਗੀ ਵੀ ਇੰਦਰ ਤੂੰ ਕੌਣ ਹੈਗਾ ਸੀ ਕੌਣ ਨਹੀਂ, ਤੂੰ ਇਹ ਹਿਸਾਬ ਲਾ ਲੈ ਤੂੰ ਹੈ।
ਹਾਂ,
ਤੂੰ ਅਰਦਾਸ ਕਰਿਆ ਕਰ ਕਿ ਭਾਬੀ ਹੋਰੀ ਗੱਡੀ ਨਾ ਸਿੱਖ ਲੈਣ ਕਿਤੇ, ਠੀਕ ਹੈ।
ਠੀਕ ਹੈ।
ਤੇ ਬਾਕੀ ਦੇਖਦੇ ਆ, ਗਗਨ ਨੇ 150-150 ਵਾਲੀ ਲੈਣੀ ਆ ਤੇ ਮੈਨੂੰ ਕਿੰਨੇ ਵਾਲੀਆਂ ਮਿਲਦੀਆਂ ਬਾਜ਼ਾਰ ਦੇਖਦੇ ਆ।
ਚੁੱਪ ਕਰ ਜਾ ਹੁਣ। ਅੱਗੇ ਹੈਲੀਕਾਪਟਰ ਦੀ। ਇੰਦਰ ਵੀਰੇ, ਸ਼ੀਸ਼ਾ ਬੰਦ ਕਰੋ।
ਇੰਦਰ ਨੇ ਸਾਰੇ ਸ਼ੀਸ਼ੇ ਖੋਲ ਰੱਖੇ ਆ।
ਹੋਰ ਮੈਂ ਵੀ ਅੱਖਾਂ ਆਵਾਜ਼ ਕਾਹਤੋਂ ਮੈਨੂੰ ਆ ਰਹੀ ਇੰਨੀ ਜ਼ਿਆਦਾ।
ਲਓ ਜੀ, ਇੱਧਰ ਇੰਦਰ ਨੇ ਸਾਰੇ ਸ਼ੀਸ਼ੇ ਆ ਖੋਲ ਰੱਖੇ, ਜੇ ਕੋਈ ਪੰਛੀ ਪਰਿੰਦਾ ਬਣ ਗਿਆ ਨਾ ਇੰਦਰ।
ਉਧਰ ਹੈਗਾ ਤੇ ਹੈ ਕੰਟਰੋਲ ਵਿੰਡੋ ਦੇ ਨਾਲ, ਉਧਰ ਪ੍ਰੈਸ ਕਰੋ।
ਅੰਨੇ ਹੁਣ ਤੇ ਪਸੀਨੋ ਪਸੀਨੀ ਹੋ ਜਾਣਾ
ਇਹ ਵੀ ਇਸ ਤਰ੍ਹਾਂ ਹੀ।
ਓ ਯਾਰ, ਬੰਦ ਕਰ ਦੇ,
ਜਿਹੜੇ ਹਿਸਾਬ ਨਾਲ ਤੁਸੀਂ ਗੱਡੀ ਦੇ ਸ਼ੀਸ਼ੇ ਬੰਦ ਕਰ ਲਏ ਆ। ਤੇ ਅੱਜ ਹੌਟ ਸੀਟ ਤੇ ਅੱਜ ਇੰਦਰ ਦੇਵਤਾ ਬੈਠੇ।
ਬੰਦ ਕਰ ਦੇ।
ਓਏ ਨਾ ਇੰਦਰ ਦੇਵਤਾ।
ਅੱਜ ਪ੍ਰਧਾਨ ਸਾਹਿਬ ਦੂਜੀ ਗੱਡੀ ਲੈ ਕੇ ਗਏ ਹੋਏ, ਇਹਨੂੰ ਧਵਾਨ ਵੀ ਵਾਸ਼ ਕਰਾਉਣ ਗਏ ਆ, ਕਿਉਂਕਿ ਕੱਲ ਚੰਡੀਗੜ੍ਹ ਜਾਣੀ ਉਹ ਗੱਡੀ। ਤੇ ਫਿਰ ਅਸੀਂ ਸੋਚਿਆ ਵੀ ਪ੍ਰਧਾਨ ਸਾਹਿਬ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ 24 ਹੋ ਜਾਈਏ ਸੁਨਾਮ ਨੂੰ। ਤੇ ਹੁਣ ਜਾ ਕੇ ਦੇਖਦੇ ਆ ਕੀ ਬਣਦਾ, ਅੱਧੇ ਕੁ ਕੰਮ ਚੁੱਕ ਲਏ ਨਾਲ ਜਿੰਨੇ ਕੁ ਯਾਦ ਆਏ। ਤੇ ਮੇਰਾ ਡਰੈਸ ਸੈਂਸ ਤਾਂ ਦੇਖਣ ਹੀ ਵਾਲਾ, ਅੱਜ ਕਾਲੀ ਜੁੱਤੀ, ਚਿੱਟਾ ਪਜਾਮਾ, ਗਾਜਰੀ ਟੌਪ, ਕੋਈ ਮੈਚ ਨਹੀਂ ਹੈਗਾ ਮੇਰੇ ਟੌਪ ਕੱਪੜਿਆਂ ਦਾ ਅੱਜ।
ਆ ਇੱਕ ਡੱਬੇ ਪਵਾ ਦੇ ਯਾਰ।
ਗਗਨ ਮੇਰੀ ਰੀਸ ਕਰ ਰਹੀ, ਮੈਂ ਇੱਕ ਆਹ ਪਸੰਦ ਕੀਤੀ, ਇੱਕ ਆਹ ਪਸੰਦ ਕੀਤੀ।
ਤੇਰੀ ਰੀਸ ਨਹੀਂ ਕਰ ਰਹੀ ਮੈਂ, 3-4 ਦਿਨ ਪਹਿਲਾਂ ਵੀ ਦੇਖ ਕੇ ਗਈ ਸੀ, ਮੈਂ ਇਹੀ ਸੋਚਿਆ ਕਿ ਮੈਂ ਇਹੀ ਲੈ ਕੇ ਜਾਵਾਂਗੀ।
ਫਿਰ ਤੂੰ ਲੈ ਕੇ ਕਾਹਤੋਂ ਨਹੀਂ ਗਈ ਜਦੋਂ 3-4 ਦਿਨ ਪਹਿਲਾਂ ਦੇਖੀ ਸੀ?
ਇਹ ਕਿਹਦੇ ਨਾਲ ਦਾ ਦਿਖਾਇਆ ਬਲੈਕ ਵਾਲਾ, ਉਹ ਜਿਹੜਾ ਪਾਇਆ ਹੋਇਆ।
ਆਹ ਵੇਖ ਫੇਰ ਇਹ ਰੀਸ ਨਹੀਂ ਹੈਗੀ ਤੇ ਹੋਰ ਕੀ। ਗਗਨ ਕਹਿੰਦੀ ਇਹਦੇ ਨਾਲ ਦੀ ਲੈਣੀ ਆ, ਮੇਰੇ ਨਾਲ ਦੀ ਨਾ ਦਿਖਾਇਓ ਚੰਗਾ, ਮੇਰੇ ਨਾਲ ਦੀ ਜੁੱਤੀ ਨੀ ਦਿਖਾਉਣੀ ਹੈਗੀ, ਠੀਕ ਹੈ?
ਭਾਜੀ ਦਿਖਾਓ ਇਹਨੂੰ
ਸੋਹਣੀ ਹੈ ਗਗਨ ਆਹ, ਥੋੜਾ ਡਿਜ਼ਾਈਨ ਚੇਂਜ ਹੈ, ਥੋੜਾ ਥੋੜਾ ਜਿਹਾ ਡਿਫਰੈਂਟ ਹੈ ਇਹ।
ਉਹ ਬਸ ਕਰ ਤੂੰ, ਪੈਸੇ ਮੈਂ ਲੈਣੇ ਤੂੰ ਲੈਣੇ ਨੇ।
100 ਰੁਪਏ ਤੈਨੂੰ ਮੈਂ ਦੂੰਗੀ।
ਬਸ ਫਿਰ ਰਹਿਣ ਦੇ, ਮੇਰੇ ਤੋਂ ਲੈਣੇ।
ਆਹ ਦੇਖੋ, ਆਹ ਕਿੰਨੀ ਸੋਹਣੀ ਹੈ ਤੇ ਸੌਫਟ ਇੰਨੀ ਕਿ ਜ਼ਿਆਦਾ ਨਾ ਵੀ ਜੇ ਕਿਤੇ ਵੱਜੇ ਸੱਟ ਵੀ ਨਹੀਂ ਲੱਗਦੀ।
ਮਾਰ ਨਹੀਂ ਸਾਨੂੰ। ਨਹੀਂ, ਮੈਨੂੰ ਤਾਂ ਬਲੈਕ ਹੀ ਚਾਹੀਦਾ, ਮੇਰੇ ਸਕੂਲ 'ਚ ਬਲੈਕ ਚੱਲਦੀ ਹੈ।
ਇਹਦੇ ਸਕੂਲ 'ਚ ਫਿਰ ਬਲੈਕ ਚੱਲਦਾ ਨਾ।
ਉਹਦੇ ਕੋਲ ਤਾਂ ਪਾਣੀ ਨਾਲ ਕੁਛ ਨੀ, ਜੇ ਪ੍ਰੋਪਰ ਪਾਣੀ 'ਚ ਰੱਖਣੀ ਹੈ ਫਿਰ ਆਹ ਚੀਜ਼ਾਂ ਕੰਮ ਆਉਂਦੀਆਂ।
ਚਲੋ ਆ ਜਾਓ, ਫਿਰ ਮੈਂ ਤੁਹਾਨੂੰ ਸਮਝਾਵਾਂ ਹੁਣ ਕੀ ਕਰਨਾ ਹੁਣ।
ਇਸ ਤੋਂ ਅੱਗੇ ਚੱਲੀਏ ਹੁਣ ਆਪਾਂ, ਅੱਗੇ ਕੀ ਕਰਨਾ
ਉਹ ਤਾਂ ਪਾਣੀ ਨਾਲ
ਤੁਹਾਨੂੰ ਦਿਖਾਉਂਦੇ ਆ। ਏਦਾਂ ਇੰਨੀ ਕੁ ਜ਼ਿਆਦਾ ਲਾਈਟ ਵੇਟ ਹੈ ਨਾ, ਓ ਮਾਈ ਗॉड।
ਮੇਰੇ ਗੰਜੀ ਮੈਨੂੰ ਆ ਨਹੀਂ ਲੱਗਦੀ।
ਉਹ ਆਪਣਾ ਨਹੀਂ ਪੁੱਛੀ ਹੈਗੀ,
ਮੈਂ ਆਪਣਾ ਲੈ ਬਣੀ ਨਹੀਂ ਫੇਰ ਨਾਲ।
ਇਹ ਇੰਨੇ ਕੁ ਤੱਕ ਨਹੀਂ ਮਿਲਣੀ ਤੈਨੂੰ, ਐਡਾ ਮੂੰਹ ਸਵਾਰਿਆ ਤੂੰ।
ਉਹ ਦੋ ਲੈਣ ਨਹੀਂ ਮਿਲ ਜੂਗਾ, ਬਥੇਰੀਆਂ ਹੋਣੀਆਂ ਇੱਥੇ।
ਕੋਈ ਗੱਲ ਨਹੀਂ, ਇਹਨਾਂ ਕਿਹੜਾ ਸੇਲ ਲਾਈ ਤੇਰੇ ਵਾਸਤੇ।
ਹੋਰ ਜੇ ਮੈਂ ਆਹ ਪਾ ਕੇ ਜਾ ਸਕਦੀ ਹਾਂ, ਮੈਂ ਕੋਈ ਵੀ ਪਾ ਕੇ ਜਾ ਸਕਦੀ ਹਾਂ।
ਕਿਹੜੀ ਦਿਖਾਈ? ਇਹ ਪਤਾ ਤੈਨੂੰ ਕਿੱਥੋਂ ਆਈ? USA ਤੋਂ ਆਈ ਹੈ, ਕਿਤੇ ਹੋਰ ਗੱਲਾਂ ਕਰਦੀ ਤੂੰ।
ਨਹੀਂ ਫਿਰ ਇਹ ਘਸ ਗਈ ਨਾ, ਹੁਣ ਪਾਈ ਥੋੜੀ ਹੈ ਕਿਤੇ। ਆਹ ਦੇ ਬਣਾ ਸੋਹਣੀ ਲੱਗ ਰਹੀ ਹੈ
ਇਹ ਵੀ ਸੋਹਣੀ ਹੈ। ਹਾਂ,
ਹਨਾ। ਕਿਆ ਰੁਪਈਆਂ ਦੀ ਇਹ?
ਕਈ ਵੀਸ਼ੇ ਪਾਉਂਦੇ ਨੇ, ਕਈ
5 ਰੁਪਈਆਂ ਦੀ ਕਹੋ, ਜੇ ਨਾ ਭੱਜ ਗਈ ਅੱਡੀਆਂ ਦੁੱਖ ਲਾ ਕੇ ਤਾਂ ਗਈ।
ਨਹੀਂ ਫਿਰ ਆਪਾਂ ਇੱਕੋ ਨਹੀਂ ਨਾ ਘਸਾਣੀ ਇੰਨੀ ਗਰੇਸ ਤੇ ਉਦੋਂ ਮੈਂ ਦੋ ਲੈ ਲਾਂ।
ਹਾਂ, ਇਹ ਤਾਂ ਹੈ, ਇੱਕ ਅੱਧੀ ਫਲਾਈਟ ਲੈ ਲੈਂਦੇ ਨਾ ਹੋਰ, ਕਿਉਂਕਿ ਅੱਗੇ ਗਰਮੀ ਪੈਰ ਵੀ ਧੁੱਪ ਚ ਵੀ ਕਵਰ ਕਰਨੇ ਆਪਾਂ ਨੇ।
ਹੋਰ ਲੈ ਲੈ 1600। ਉਰੇ ਆਓ, ਮੈਂ ਤੁਹਾਨੂੰ ਦੱਸਦੀ।
ਕੰਨ ਤੇ ਦੱਸ ਦੇ।
ਵੀਰੇ ਮੇਰੀ ਗੱਲ ਸੁਣੋ, ਮਜ਼ਾਕ
ਚਾਹ ਵਾਲੇ ਕੱਪ ਇਗਨੋਰ ਕਰਿਓ, ਬਸ ਮੇਰੀ ਜੁੱਤੀ ਤੇ ਧਿਆਨ ਰੱਖਿਓ। ਆਹ ਦੇਖੋ, ਕਿਹੜੀ ਲਵਾਂ, ਕਿਹੜੀ ਵਧੀਆ ਲੱਗ ਰਹੀ? ਇੰਦਰ ਕਿਹੜੀ ਵਧੀਆ ਲੱਗ ਰਹੀ? ਇੰਦਰ ਵੇਂਦਾ ਰੱਬ ਦੇ ਰੰਗ। ਇੱਧਰ ਕਰਕੇ ਦਿਖਾ ਦਿਆ ਕਰ ਭੈਣ।
ਰਹਿਣ ਦੇ, ਪੈਰਾਂ ਤੇ ਕਿਹੜਾ ਵੈਸਲੀਨ ਲਾਈ ਕੁਛ ਨਹੀਂ।
ਕੋਈ ਗੱਲ ਨਹੀਂ, ਪਤਾ ਹੀ ਕੰਮ ਕਾਰ ਵਾਲੇ ਬੰਦਿਆਂ ਦੀ।
ਸਾਰੇ ਪਾਈ ਜਾਂਦੇ ਨੇ।
ਹੈਲੋ,
ਜਿਹੜਾ ਬਾਹਰ ਜਾ ਰਹੇ ਹੋ ਨਾ NRI।
ਹਾਂਜੀ ਵੀਰੇ।
ਤੇ ਦੂਜਾ ਪੈਰ ਵੀ ਦੇ ਦੋ ਇਧਰ।
ਹੁਣ ਇਹਨੂੰ ਪਾ ਕੇ ਪੈਰ ਤਿੱਕੋ ਨੂੰ ਕਰੀ ਜਾਂਦੀ, ਆਹੀ ਠੀਕ ਹੈ, ਆਹੀ ਠੀਕ ਹੈ।
ਮੈਂ ਜੁੱਤੀ ਲੈਣੀ ਸੀ।
ਜੁੱਤੀਆਂ ਲੈਣ ਆਏ ਹੋਏ ਆ, ਜੁੱਤੀਆਂ।
ਨਹੀਂ ਨਹੀਂ ਆਉਣਾ, ਜਦੋਂ ਮੈਂ ਸਕੂਲੋਂ ਆਈ ਹਾਂ ਤੇ ਇਹ ਕਹਿੰਦੀ ਸੀ ਨਹੀਂ ਆਉਣਾ।
ਹੈ ਨਹੀਂ ਕੋਈ ਮੁੰਡਾ ਨਹੀਂ ਹੈਗਾ ਹੁਣ ਇੰਦਰ ਨੂੰ ਪੁੱਛਿਆ, ਇੰਦਰ ਘਰੇ ਹੀ ਸੀ।
ਹੈ ਨਹੀਂ ਘਰੇ ਕੋਈ, ਤੇ ਉਹਨੂੰ ਇੰਦਰ ਵੀਰੇ ਨੂੰ ਪੁੱਛਿਆ ਤੇ ਉਹ ਘਰੇ ਹੀ ਨਹੀਂ, ਫਿਰ ਅਸੀਂ ਉਹਨੂੰ ਕਹਿੰਦੀ ਜਾ
ਮੈਂ ਟਰਾਈ ਕਰਨ ਲੱਗੀ ਉੱਧਰ।
ਇੱਥੇ ਹੀ ਆ ਜੇ।
ਟਾਈਮ ਲੱਗਣਾ, ਸਲੂਨ ਵੀ ਜਾਣਾ ਕਾ ਸੀ। ਯਾਰ ਮੈਨੂੰ ਸਮਝ ਨਹੀਂ ਆਉਂਦੀ, ਮੈਨੂੰ ਵੀ ਦੱਸ ਦਿਓ ਕੁਝ, ਕਿਹੜੀ ਲਵਾਂ। ਬਲੈਕ ਸਹੀ ਲੱਗੂਗੀ? ਚਲੋ ਮੇਰੀ ਤਾਂ ਬਲੈਕ ਡਨ। ਮੇਰੇ ਕੋਲ ਸਾਰੀਆਂ ਬਲੈਕ ਪੀਚ। ਗਗਨ ਦਿਖਾ ਇੱਧਰ ਕਰ। ਇੰਦਰ ਵਿਚਾਰੇ ਨੂੰ ਕੀ ਪਤਾ, ਉਹਦਾ ਕਿਹੜਾ ਵਿਆਹ ਹੋਇਆ ਜੇ, ਫਿਰ ਦੱਸ ਦੇ,
ਹੋਣ ਵਾਲਾ ਕੋਈ ਗੱਲ ਨਹੀਂ, ਮੈਂ ਉਹਨੂੰ ਟ੍ਰੇਨ ਕਰਦੀ ਆ ਪਹਿਲਾਂ ਹੀ।
ਐਕਸਪੀਰੀਅੰਸ ਕਰਵਾ ਦੀ ਉਹਨੂੰ। ਦਿਖਾ ਗਗਨ। ਆਹ ਗਗਨ ਨੇ ਖੜਨਾ ਹੁੰਦਾ ਸਕੂਲੇ, ਜ਼ਿਆਦਾ ਖੜਨ ਵਾਲਾ ਕੰਮ ਹੈ। ਗਗਨ ਤੇਰਾ ਖੜਨ ਵਾਲਾ ਕੰਮ, ਮੇਰਾ ਤੁਰਨ ਵਾਲਾ ਕੰਮ ਹੈ।
ਹੁਣ ਤੂੰ ਮੇਰਾ ਕਰਤਾ ਬੈਠਣ ਵਾਲਾ ਤੁਰਨ ਵਾਲਾ ਵੀ।
ਤੈਨੂੰ ਐ ਵੀ ਤੂੰ ਮੈਨੂੰ ਵੇਖ ਵੇਖ ਤੜਫਦੀ ਰਹਿੰਦੀ ਆ,
ਕਿਉਂ, ਮੈਂ ਕਦੋਂ ਤੜਫੀ ਤੈਨੂੰ ਵੇਖ ਕੇ?
ਸਾਰਾ ਦਿਨ ਬੈਠੀ ਰਹਿੰਦੀ। ਗਗਨ ਨੂੰ ਬਿਠਾਤਾ ਨਾਲ। ਇੱਕ ਜੁੱਤੀ ਮੈਨੂੰ ਏਦਾਂ ਦੀ ਦੋ ਜਿਹੜਾ ਮੈਂ ਸੁੱਚ ਦੱਬਾਂ ਤੇ ਮੈਨੂੰ ਆਪੇ ਪਹੁੰਚਾ ਦਿਆ ਕਰੇ ਸੁਨਾਮ ਵੀ ਤੇ।
ਇੱਕ ਜੁੱਤੀ ਮੈਨੂੰ ਬੰਦ ਦਿਖਾਓ।
ਬੰਦ ਵਾਲੀ।
ਹਾਂ ਬਿਲਕੁਲ, 500 600 ਰੇਂਜ ਤੱਕ।
500 ਰੁਪਏ ਵਾਲੀ।
ਨਹੀਂ ਯਾਰ, ਮਜ਼ਾਕ ਨਹੀਂ, ਡੇਲੀ ਪਾਣੀ ਆ ਯਾਰ ਆਪਾਂ ਨੇ।
ਹਾਏ ਅੱਛਾ ਯਾ ਸਾਰੇ ਬੰਦੇ ਬੈਠੇ।
ਸਹੀ ਕਹਿ ਰਹੀ ਹਾਂ ਨਾ ਮੈਂ? ਉਹ ਸੌਂਦੇ ਪਏ ਨੇ, ਦੇਖ ਲੈ ਉੱਧਰ।
ਸਾਡੇ ਹੋਵੇ।
ਤੁਸੀਂ ਡਿਸਾਈਡ ਕਰਕੇ ਤੇ ਹੁਣ ਆਪਾਂ ਦੇਖਣ ਲੱਗ ਗਏ ਬੰਦ ਬੈਲੀ, ਪਰ ਮੈਨੂੰ ਆ ਵੀ ਸੋਹਣੀ ਲੱਗਣ ਦੀ ਗਗਨ, ਹਨਾ?
ਲੈ ਲੈ, ਕਦੀ ਟਰਾਈ ਕੀਤੀ ਇਦਾਂ।
ਕਲਰ
ਕਲਰ ਵੀ ਸੋਹਣਾ। ਬਸ ਮੇਰੇ ਕੋਲ ਆਹੀ ਪੀਚ ਤੇ ਬਲੈਕ ਆ।
ਕਿਹਦੇ ਵਿੱਚ?
ਮੇਰੇ ਕੋਲ ਘਰੇ ਵੀ ਜੁੱਤੀਆਂ ਪੀਚ ਤੇ ਬਲੈਕ, ਪੀਚ ਤੇ ਬਲੈਕ, ਪੀਚ ਤੇ ਬਲੈਕ, ਸਿਰਫ ਇੱਕ ਸਕਿਨ ਕਲਰ।
ਨਹੀਂ, ਪੀਚ ਨਹੀਂ ਹੈਗਾ, ਇਹ ਲਵੈਂਡਰ ਜਿਹਾ ਕਲਰ ਹੈ ਇਹ।
ਇਹ ਲਾਈਟ ਇਦਾਂ ਵੀ ਡਾਰਕ ਥੋੜਾ ਪੀਚ ਹੈ ਉਹਦੇ ਨਾਲੋਂ।
ਲਵੈਂਡਰ ਹੈ ਇਹ, ਪੀਚ ਨਹੀਂ ਹੈਗਾ ਨਾ।
ਪੀਚ ਨਹੀਂ।
ਲਵੈਂਡਰ ਸੂਟ ਬਹੁਤ ਬਣਦੇ ਆਪਣੇ, ਲਾਈਟ ਲਵੈਂਡਰ ਕਲਰ।
ਮੈਂ ਤੂੰ ਜੁੱਤੀ ਲੈ ਲਾ, ਤੂੰ ਜੁੱਤੀ ਲੈ ਲਾ।
ਪਹਿਲਾਂ ਆਹ ਦੇਖੀ ਸੀ ਪੀਚ, ਹੁਣ ਤੁਸੀਂ ਦੱਸਿਓ। ਇਹ ਹਰੇਕ ਸੂਟ ਨਾਲ ਇਹ ਚ ਬਲੈਕ ਨਹੀਂ ਹੈਗਾ।
ਉਹ ਪਿਆ ਜਿੱਥੇ ਪਿੱਛੇ।
ਇਹ ਚ ਇਹ ਵਾਲਾ ਨਹੀਂ, ਇਹਦੇ ਚ ਤੇ ਇਹ ਚ ਕਾਫੀ ਫਰਕ ਹੈ ਨਾ ਇਹਦੇ ਆਰਟੀਕਲ ਦੇ ਚ।
ਹਾਂ, ਥੋੜਾ ਦੋ ਦਾ ਫਰਕ।
ਇਹ ਚ ਨਹੀਂ ਬਲੈਕ।
ਇਹ ਚ ਨਹੀਂ।
ਵਿੱਚ ਬਲੈਕ ਤਾਂ ਹਰੇਕ ਨਾਲ ਚੱਲ ਜਾਂਦਾ।
ਇਹ ਕਲਰ ਵੀ ਪਿਆ।
ਇਹ ਵੀ ਸੋਹਣਾ ਹੈ।
ਲਾਈਟ ਕਲਰ ਹੈ, ਇਹ ਕਿਹੜਾ ਕੋਈ ਡਾਰਕ ਹੈ।
ਚੱਲ ਜਾਣਾ ਇਹ ਵੀ ਸਾਰਿਆਂ ਨਾਲ ਅਮਨ।
ਹੂੰ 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 ਚਲੋ ਬਾਕੀ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ ਆਪਾਂ ਕਿਹੜੀ ਕਿਹੜੀ ਲੈ ਰਹੇ ਹਾਂ। ਹਜੇ ਸਿਰਫ ਆਪਾਂ ਦੇਖ ਰਹੇ ਹਾਂ, ਹੋਰ ਵੀ ਦੇਖਦੇ ਹਾਂ। ਲਓ ਜੀ,
ਇੱਕ ਮਿੰਟ ਖੜ ਜਾ, ਇਹ ਕੀ ਪਿਆ? ਹੇਅਰ ਸੀਰਮ ਤੂੰ ਲੈ ਕੇ ਆਈ ਹੈ?
ਸਾਰਾ ਸਮਾਨ ਲੈ ਕੇ ਆਈ ਹਾਂ ਹੁਣ ਮੈਂ ਸਿਰ ਧੋਣ ਵਾਲਾ। ਆਪਾਂ ਪੇਠਾ ਵੀ ਲਿਆਂਦਾ
ਪੇਠਾ ਵੀ ਸਿਰ ਧੋਣ ਲਈ ਲਿਆਂਦਾ।
ਸਿਰ ਧੋਣ, ਪੇਠਾ ਸਿਰ ਚ ਮਾਰਨ ਲਿਆਂਦਾ, ਬਣਾਉਣ ਦਾ ਟਾਈਮ।
ਇਹ ਕਿਹੜੀ ਕੰਪਨੀ ਦੀ ਕੰਪਨੀ?
ਉਹਨਾਂ ਨੇ ਆਪਣੇ ਨਾਲ ਦਿੱਤਾ ਜਿਹੜਾ ਲਾਉਂਦੇ ਨੇ ਉਹ।
ਅੱਛਾ।
ਲਓ ਜੀ, ਮੈਂ ਉਹਨੂੰ ਕਿਹਾ ਸੀ, ਮੈਂ ਤੂੰ ਇੱਧਰ ਆ ਜਾ, ਕਹਿੰਦਾ ਮੈਨੂੰ ਉੱਥੋਂ ਚੱਕ ਲਿਓ ਸਵੇਰੇ।
ਫੋਨ ਕਰਤਾ ਸੀ ਤੂੰ? ਹਾਂ ਹਾਂ, ਠੀਕ ਹੈ ਫਿਰ।
ਤੇ ਹੁਣ ਉਹਦੇ ਕੱਪੜੇ ਵਗੈਰਾ ਤੇ ਉਹਦਾ ਉਹ ਕਰ ਲਓ ਸਮਾਨ, ਅੱਗੇ ਵੀ ਸਮਾਨ ਪਿਆ ਗੱਡੀ ਚੋਂ ਵੀ ਕੱਢ ਲਓ।
ਕੋਈ ਨਾ, ਉੱਥੋਂ ਲੈ ਲਾਂਗੇ।
ਅੱਜ ਪ੍ਰਧਾਨ ਸਾਹਿਬ ਘਰ ਸੀ ਤੇ ਅਸੀਂ ਇਕੱਲੀਆਂ ਗਈਆਂ ਸੀ। ਇੰਦਰ ਯਾਰ, ਆਹ ਹਰਮੀਤ ਦਾ ਫੋਨ ਆਇਆ ਸੀ ਹੁਣੇ ਹੀ।
ਹਾਂ, ਤੂੰ ਗੱਡੀ ਸਿੱਖ ਲੈ ਅਮਨ। ਹਾਂ।
ਉਹ ਕਹਿ ਰਹੀ, ਕਹਿੰਦੀ ਮੈਂ ਤੁਹਾਨੂੰ ਕਿੱਦਣ ਦੀ ਇਹ ਗੱਲ ਕਹਿਣਾ ਚਾਹੁੰਦੀ ਆ ਵੀ ਤੁਸੀਂ ਗੱਡੀ ਕਿਉਂ ਨਹੀਂ ਸਿੱਖਦੀਆਂ?
ਹਾਂ, ਸਹੀ ਗੱਲ ਆ ਫਿਰ ਇਹਦੀ।
ਮੈਂ ਕਿਹਾ ਜੇ ਗੱਡੀ ਸਿੱਖ ਲਈ ਤੇ ਬਿਲਕੁਲ ਹੀ ਨਹੀਂ ਘਰੇ ਵੜਨਾ।
ਅੱਛਾ।
ਅਸੀਂ ਤੇ ਅੱਗੇ ਦੀ ਅੱਗੇ, ਗਾਂਹ ਦੀ ਗਾਂਹ, ਅਸੀਂ ਤੇ ਫਿਰ ਪਹਾੜਾਂ ਨੂੰ ਪਾ ਲੈਣੀ ਬਾਬੇ ਨੇ ਗੱਡੀ।
ਬਸ ਉਹ ਮੈਂ ਕੱਢ ਲੈਂਦੇ ਆ, ਬੁਲਾ ਤਾਂ ਰੱਖਦਾ ਇੱਕ ਪਾਸੇ।
ਅੱਗੇ ਵੀ ਸਮਾਨ ਪਿਆ ਖੰਡ ਬਹੁਤ। ਹਾਏ, ਕਿਵੇਂ ਚੁੰਨੀ ਜੱਫੀ ਪਾਈ। ਮੈਂ ਨਾ ਤਾਂ ਚੁੰਨੀ ਬਾਜ਼ਾਰ 'ਚ ਹੱਥ 'ਚ ਫੜੀ ਫਿਰਾਂ। ਮੈਂ ਦੀਪ ਕਿਰਨ ਜਾ ਕੇ, ਮੈਂ ਦੀਪ ਕਿਰਨ, ਲੋਕੀ ਕਹਿਣਗੇ ਕੁੜੀ ਕਿੰਨੀ ਸਿਆਣੀ, ਚੁੰਨੀ ਹੱਥ 'ਚ ਫੜੀ, ਗਲੇ 'ਚ ਨਹੀਂ ਲੈ ਰੱਖੀ ਉਹਨੇ, ਗਲ 'ਚ ਨਹੀਂ ਪਾਈ ਹੈਗੀ।
ਹੂੰ।
ਕੀ?
ਆ ਚੁੰਨੀ ਮੈਂ ਹੱਥ 'ਚ ਫੜੀ ਸੀ। ਮੈਂ ਦੀਪ ਕਿਰਨ, ਲੋਕੀ ਕਹਿੰਦੇ ਨੇ ਕੁੜੀ ਕਿੱਡੀ ਸਿਆਣੀ, ਚੁੰਨੀ ਸਿਰ ਤੇ ਨਹੀਂ ਲਈ, ਸੱਭਿਆਚਾਰਕ ਕੁੜੀ ਹੈ।
ਸੱਭਿਆਚਾਰਕ ਕੁੜੀ।
ਮੰਮੀ ਕੀ ਵੇਖਣ ਦੀ?
ਮੈਂ ਦੇਖ ਰਿਹਾ ਆਪਣਾ ਵਲੌਗ।
ਤੁਸੀਂ ਕੀ ਵੇਖਣ ਦੇ? ਹਾਂ, ਮਰ ਜਾਓ ਕਿਤੇ। ਕੁਲਵਿੰਦਰ ਦੀ ਆਹ ਬੜੀ ਖਾਸ ਗੱਲ ਹੈ, ਕੁਲਵਿੰਦਰ ਘਰੇ ਬਹਿ ਕੇ ਆਪਣਾ ਹੀ ਵਲੌਗ ਵੇਖੀ ਜਾਂਦੇ ਨੇ। ਹੈ ਦੇਖੋ, ਆਪਣਾ ਵਲੌਗ ਚੱਲਣ ਦਿਆ ਇੱਧਰ।
ਹੂੰ।
ਤੇ ਲਓ ਜੀ, ਮੈਂ ਆਪਣੇ ਹੇਅਰ ਵਾਸ਼ ਕਰਵਾਏ ਸੀ ਤੇ ਮੈਨੂੰ ਅੱਜ ਹੇਅਰ ਵਾਸ਼ ਵਾਲਾ ਵੀਰ ਸਾਡਾ ਕਹਿੰਦਾ ਵੀ ਤੁਸੀਂ ਨਾ ਮੈਡਮ ਇੰਨੇ ਹੇਅਰ ਵਾਸ਼ ਇੱਥੇ ਕਰਾਉਣਾ ਕਰੋ।
ਹੋਣੇ ਨਹੀਂ ਹਲੇ ਘਰੇ ਵਾਸ਼, ਮੈਨੂੰ ਪਤਾ ਤੂੰ ਲੈ ਆਂਦਾ ਸਮਾਨ।
ਨਹੀਂ, ਉਹ ਕਹਿੰਦੇ ਮੈਂ ਬੈਠਾ, ਮੈਂ ਗਰੰਟੀ ਲੈਣਾ ਪੂਰੀ, ਤੁਹਾਡੇ ਵਾਲਾਂ ਨੂੰ ਕੁਝ ਹੁੰਦਾ ਨਾ ਮੇਰੇ ਕੋਲ ਜਦੋਂ ਮਰਜ਼ੀ ਆ ਸਕਦੇ ਤੁਸੀਂ।
ਡਰਾਇਰ ਤੇ ਹੈ ਨਹੀਂ।
ਹੈਂ? ਨਹੀਂ, ਮੈਂ ਇਹੀ ਤਾਂ ਕਿਹਾ ਸੀ, ਮੈਂ ਕਿਹਾ ਸਾਡੇ ਕੋਲ ਡਰਾਇਰ ਨਹੀਂ ਹੈਗਾ, ਅਸੀਂ ਕਿੱਦਾਂ ਸਿੱਧੇ ਕਰਾਂਗੇ, ਕਿੱਦਾਂ ਸੁਕਾਵਾਂਗੀਆਂ?
ਡਰਾਇਰ ਤੇ
ਕਹਿੰਦੇ ਜਦੋਂ ਮੈਂ ਤੁਹਾਨੂੰ ਕਹਿ ਤਾ ਵੀ ਤੁਸੀਂ ਨਾਰਮਲ ਧੋਵੋ ਬਸ, ਉਹਨਾਂ ਨੂੰ ਉਹ ਕਰੋ, ਕਹਿੰਦਾ ਟੱਕ ਨਹੀਂ ਕਰਨਾ ਹੈਗਾ, ਬੰਨਣੇ ਨਹੀਂ, ਖੁੱਲੇ ਰੱਖੋ, ਆਪੇ ਸੁੱਕ ਜਾਣਗੇ, ਕੋਈ ਇਸ਼ੂ ਨਹੀਂ, ਕੁਛ ਨਹੀਂ ਹੁੰਦਾ ਤੁਹਾਨੂੰ। ਮੈਂ ਕਿਹਾ ਠੀਕ ਹੈ। ਲਓ ਹੁਣ ਆਪਾਂ ਤੁਹਾਨੂੰ ਕੀ ਢਾਈ ਟੱਕ ਢਾਈ ਜੋ ਵੀ ਹੈ, ਹੌਲੀ ਹੌਲੀ ਅੰਗਰੇਜ਼ੀ ਆ ਹੀ ਜਾਊਗੀ ਮੈਨੂੰ।
ਟੱਕ ਨਹੀਂ ਹੁੰਦਾ, ਢਾਈ ਹੁੰਦਾ। ਐਵੇਂ ਜੋ ਵੀ।
ਹਾਂ, ਬੀਬੀਆਂ ਕਿੱਥੇ ਆਪਣੀਆਂ?
ਨਾ ਨਾ, ਤੇ ਜਿਹੜਾ ਇੰਨਾ ਸਮਾਨ ਲੈ ਕੇ ਆਈ ਆ ਉਹ।
ਨਾ ਮੈਂ ਘਰੇ ਮਿੱਠਾ ਨਹੀਂ ਕੁਝ ਵੀ, ਤੇ ਮੰਮੀ ਹੋਰੀ ਵਿਚਾਰੀਆਂ ਲੱਭਦੀਆਂ ਫਿਰਦੀਆਂ, ਮੰਮੀ ਚੌਧਰੀ ਵਾਲੀ ਨੂੰ ਮਿੱਠੇ ਮਿੱਠਾ ਖਾਣ ਦੀ ਆਦਤ ਹੈ, ਤੇ ਮੈਂ ਉਹਨਾਂ ਵਾਸਤੇ ਲਿਆਵਾਂ ਮੈਂ। ਤੇ ਮੈਂ ਦੇਖੋ ਆਪਣੀ ਐਨੀਵਰਸਰੀ ਦੀ ਖੁਸ਼ੀ ਦੇ ਵਿੱਚ ਕਿੰਨਾ ਕੁਝ ਲਿਆਈ, ਪ੍ਰਧਾਨ ਸਾਹਿਬ ਨੂੰ ਦਿਖਾਉਂਦੇ ਹੈ। ਐ ਨਹੀਂ ਪਤਾ ਸਵੇਰੇ ਕਲੇਸ਼ ਪੈ ਜਾਏ।
ਨਾ ਚਲੋ, ਉਹ ਤਾਂ ਆਦਤ ਪੈ ਗਈ।
ਉਹ ਤਾਂ ਸਾਡਾ ਚ ਰਚਿਆ ਕਲੇਸ਼। ਪ੍ਰਧਾਨ ਲਓ, ਤੁਸੀਂ ਤੇ ਮਠਿਆਈ ਨਹੀਂ ਲਿਆ, ਤੁਹਾਨੂੰ ਤੇ ਵਿਆਹ ਦਾ ਕੋਈ ਚਾਅ ਨਹੀਂ, ਮੈਨੂੰ ਤੇ ਬਹੁਤ ਚਾਅ ਸੀ ਵਿਆਹ ਦਾ।
ਹੂੰ। ਤੇ ਵਿਆਹ ਦਾ ਕੱਲ੍ਹ ਨੂੰ ਚਾਅ ਆਉਣਾ ਕਿ ਅੱਜ ਆਉਣਾ?
ਲੈ ਇਹ ਇੱਕ ਦਿਨ ਪਹਿਲਾਂ ਮਠਿਆਈਆਂ ਤੇ ਆਉਂਦੀਆਂ ਨੇ ਘਰੇ।
ਹੂੰ।
ਆ ਮੈਂ ਤੁਹਾਡੇ ਲਈ ਮਠਿਆਈ ਲਿਆਂਦੀ, ਦੇਖੋ, ਨਾਲੇ ਤੁਹਾਡੀ ਫੇਵਰੇਟ ਲਿਆਂਦੀ ਸਾਰੀ।
ਨਹੀਂ, ਅਸੀਂ ਤਾਂ ਮੌਕੇ ਤੇ ਲਿਆਉਂਦੇ ਹੁੰਦੇ ਹਾਂ ਮਿਠਾਈ।
ਆਹ ਕੋਟ ਕਿੰਨੇ ਲਾਏ ਉਧਰ? ਮਰ ਜਾਓ, ਜਿਵੇਂ ਸੇਲ ਕਰਨੇ ਹੁੰਦੇ ਨੇ।
ਮੈਂ ਲਾਏ ਨੇ।
ਸਹੀ ਹੋ ਕੀ ਕੀਤਾ?
ਪਤਾ ਉੱਥੋਂ ਲੰਘਦੇ ਆ ਵਿੱਚ ਵੱਜਦੇ ਹੀ ਮੂੰਹ ਤੇ, ਮੈਂ ਚੱਕ ਕੇ ਸਾਰੇ ਇੱਥੇ ਟੰਗਦੇ।
ਨਹੀਂ, ਹੁਣ ਤੁਸੀਂ ਰੋਟੀ ਨਹੀਂ ਬਣਾਈ, ਤੁਸੀਂ ਇਹ ਕੀ ਲੈਂਦਾ?
ਇਹ ਤਾਂ ਮੰਮਾ।
ਇਹ ਤਾਂ ਮੰਮੀ ਰਾਤ ਨੇ। ਤੁਸੀਂ ਰੋਟੀ ਖਾਧੀ ਨਹੀਂ?
ਮੰਮਾ ਨੂੰ ਆਦਤ ਨਾ ਪਾਓ ਗੋਲ ਗੱਪਿਆਂ ਦੀ।
ਹੋਰ ਕਹਿੰਦਾ ਨਾ ਲਾ ਉਹਨੂੰ ਗੋਲ ਗੱਪਿਆਂ ਤੇ।
ਗਲਾ ਖਰਾਬ ਹੋ ਗਿਆ ਇੱਕ ਵਾਰੀ, ਫਿਰ ਸੈੱਟ ਨਹੀਂ ਹੋਣਾ ਮੁੜ ਕੇ।
ਹੋਰ ਮੰਮੀ ਇੱਕ ਹੀ ਖਾਈ ਗੋਲ ਗੱਪਾ, ਕਿਤੇ ਹੋਰ ਜ਼ਿਆਦਾ ਖਾ ਦੇ।
ਕੱਲ ਵੀ ਗੋਲ ਗੱਪੇ, ਅੱਜ ਵੀ ਗੋਲ ਗੱਪੇ।
ਬੀਬੀਆਂ ਆਪਣੀਆਂ ਯੰਗ ਫੂਡ ਖਾ ਕੇ ਜ਼ਿਆਦਾ ਖੁਸ਼ ਨੇ ਹੁਣ।
ਜੰਕ ਫੂਡ ਖਾ ਕੇ ਉਹ ਬਿਮਾਰ ਹੋਈ ਪਈ ਇੱਕ ਮੰਮੀ।
ਮੰਨਦੀਆਂ ਥੋੜਾ ਨੇ ਇਹ, ਕੀ ਕਰੀਏ, ਜੇ ਜਵਾਬ ਦਿੰਦੇ ਤਾਂ ਲੜਾਈ ਨੂੰ ਪੈਂਦੀਆਂ ਨੇ। ਫਿਰ ਕਹਿੰਦੇ ਮਰਨ ਲੱਗੇ ਤੁਸੀਂ 10 100 50 ਰੁਪਏ ਨਾਲ, ਕੀ ਕਰੀਏ। ਤੁਹਾਨੂੰ ਕਹਿੰਦੇ ਬੀਬੀਆਂ ਨੇ, ਇਹਨੂੰ ਕੁੜੀਆਂ ਕਿਹਾ ਕਰੋ, ਕੁੜੀਆਂ ਚਿੜੀਆਂ, ਠੀਕ ਹੈ।
ਗੱਲ ਵੀ ਸਹੀ ਹੈ। ਇੰਨਾ ਟਾਈਮ ਅੱਜ।
ਇਹਨਾਂ ਦਾ ਟਾਈਮ, ਇਹਨਾਂ ਨੂੰ ਇਹਨਾਂ ਦੀ ਐਨੀਵਰਸਰੀ ਮਨਾਤੀ, ਸਮਾਨ ਇਹਨਾਂ ਨੂੰ ਲਿਆ ਕੇ ਦੇ ਦਿੱਤਾ ਹੈ। ਕਾਸ਼ ਕਿਤੇ ਸਾਬੀ ਦਾ ਫੋਨ ਆ ਜਾਏ ਸਵੇਰੇ, ਹਨਾ।
ਹੂੰ।
ਔਰ ਬਰਜੋ ਸੁਪਨਾ ਹੀ ਹੋ ਗਈ ਸਾਡੇ ਲਈ।
ਬਹੁਤ ਮਿਸ ਕਰਦੇ ਹਾਂ ਅਸੀਂ ਦੀਦੀ ਨੂੰ।
ਹੋਰ ਸੱਚੀ ਗੱਲ ਹੈ, ਜੇ ਬਰਜੋ ਵਲੌਗ ਦੇਖਦੀ ਤੈਨੂੰ ਸੌਣ ਲੱਗੇ। ਕੱਲ ਸਾਡੀ ਐਨੀ
ਪਤਾ ਨਹੀਂ ਕੀ ਗੱਲ ਹੋਈ ਦੀਦੀ ਨੂੰ, ਕੀ ਨਹੀਂ, ਇੱਕਦਮ ਇਹ ਮਤਲਬ ਗੱਲ ਕਰਨੀ ਛੱਡਤੀ, ਪਤਾ ਨਹੀਂ ਕਿਉਂ, ਸਮਝ ਨਹੀਂ ਆਉਂਦਾ ਹੈਗਾ।
ਇੱਕਦਮ ਸਾਨੂੰ ਛੱਡ ਗਈ, ਪਤਾ ਨਹੀਂ ਕਿਉਂ।
ਇਹ ਛੋਟੇ ਰਸਗੁੱਲੇ, ਗੁਲਾਬ ਜਾਮਣਾ ਕਿਹਦੇ ਵਾਸਤੇ ਲਿਆਂਦੇ ਨੇ? ਵੰਡਣੇ ਨੇ?
ਦੋਨੇ ਚੀਜ਼ਾਂ ਪਾਤੀਆਂ ਨੇ। ਹਾਏ ਯਾਰ, ਵੰਡਣੇ ਥੋੜੀ ਹਨ।
ਫਿਰ ਇੰਨੇ ਥੋੜੀ ਖਾਣੇ ਨੇ ਆਪਾਂ ਨੇ।
ਮੈਂ ਤੁਹਾਡੀ ਫੇਵਰਟ ਚੀਜ਼ ਉਹ ਲਿਆਂਦੀ ਹੈ।
ਵੈਰੀ ਗੁੱਡ। ਆਹ 'ਚ ਕੀ ਹੈ?
ਇਹ ਚ ਤਾਂ ਦੂਜੇ ਲੱਡੂ ਨੇ ਤੁਹਾਡੇ, ਕੇਸਰ ਵਾਲੇ ਲੱਡੂ ਤੁਹਾਡੀ ਪਸੰਦ ਵਾਲੇ।
ਉਹ ਵੀ ਲਿਆਉਣੇ ਸੀ ਨਾ ਯਾਰ, ਕਾਜੂ ਕਤਲੀ।
ਕੀ? ਕਾਜੂ ਕਤਲੂ ਨਾ ਕਿਤੇ ਏਡਾ ਮਹਿੰਗਾ ਨਹੀਂ ਵਾਰਾ ਖਾਂਦਾ। ਜਿੰਨੀ ਕੁ ਮੇਰੀ ਪਹੁੰਚ ਸੀ ਮੈਂ ਸਮਾਨ ਲੈਣ ਤਾ, ਤੁਸੀਂ ਆਪਣੀ ਪਸੰਦ ਦਾ ਲੈ ਆਏ, ਮੇਰੀ ਪਸੰਦ ਦਾ ਤੁਸੀਂ ਲੈ ਆਏ ਸਵੇਰੇ, ਠੀਕ ਹੈ ਨਾ?
ਅੱਛਾ ਠੀਕ ਹੈ।
ਜਿੰਨੀ ਕੁ ਮੇਰੀ ਔਕਾਤ ਸੀ, ਹੈਸੀਅਤ ਸੀ, ਮੈਂ ਉਹਦੇ ਮੁਤਾਬਕ ਸਮਾਨ ਲੈਣ ਦਾ।
ਖਾਣ ਪਿੱਛੇ ਥੋੜੀ ਉਹ ਕਰਨਾ ਹੈ।
ਉਹ ਕਹਿ ਰਹੇ ਸੀ, ਕਹਿੰਦੇ ਅੱਜ ਸਰਦਾਰ ਜੀ ਨਹੀਂ ਆਏ। ਮੈਂ ਕਿਹਾ ਸਰਦਾਰ ਜੀ ਨਾਲ ਅੱਜ ਮੇਰੀ ਲੜਾਈ ਹੋ ਗਈ। ਮੈਂ ਕਿਹਾ ਹਾਂ, ਮੈਂ ਕਿਹਾ ਸਰਦਾਰ ਜੀ ਆਪਣਾ ਟੂਰ ਲਾ ਗਏ ਤੇ ਸਾਡਾ ਰਹਿ ਗਿਆ।
ਸਰਦਾਰ ਜੀ ਆ ਕੇ ਮੁੜ ਕੇ ਗਿਆ ਇੱਥੋਂ ਸਾਨੂੰ ਪੂਰਾ। ਹਾਂ, ਮੈਂ ਗਿਆ ਸੀ ਉਹਨਾਂ ਦੇ ਉੱਥੇ ਦੁਕਾਨ ਤੇ।
ਕਿੱਥੇ? ਬੀਕਾਨੇਰ?
ਹਾਂ, ਵੈਸੇ ਹੀ ਗਿਆ ਸੀ ਮੈਂ, ਕੋਲਡ ਡਰਿੰਕ ਲੈਣ ਗਿਆ ਸੀ ਮੈਂ।
ਤੁਸੀਂ ਕਰਨ ਗਏ ਸੀ? ਅੱਛਾ, ਆਹ ਤੁਹਾਡੀ ਜਿਹੜੀ ਚੀਜ਼ ਤੁਹਾਡੀ ਫੇਵਰੇਟ ਉਹ ਤੁਸੀਂ ਵੇਖੀ ਨਹੀਂ।
ਹਾਂ, ਤੇ ਪਹਿਲਾਂ ਰੋਟੀ ਖਾ ਲਈਏ।
ਵੇਖ ਤਾਂ ਲਓ ਯਾਰ ਤੁਸੀਂ, ਮੇਰੇ ਚਾਅ ਨਾਲ ਲੈਣਾ, ਤੁਸੀਂ ਕਿਤੇ ਕੋਈ ਰਿਸਪੌਂਸ ਨਹੀਂ ਕੀਤਾ।
ਮੈਂ ਦੇਖ ਲਿਆ, ਦੇਖ ਲਿਆ। ਮੈਨੂੰ ਪਤਾ ਮੈਂ ਤੂੰ ਮੇਰੇ ਵਾਸਤੇ ਵਧੀਆ ਚੀਜ਼ ਲਿਆਏਂਗੀ, ਜਿਹੜੀ ਕੁਝ ਲਿਆਏਂਗੀ।
ਮੈਂ ਕਿੰਨੇ ਕਿੰਨੇ ਪੈਕਿੰਗ ਦਾ ਕਰਵਾ ਕੇ ਲਿਆਈ। ਆ ਸਾਡਾ ਆ ਬੋਰਾ ਸਾਡਾ ਜੁਐਲਰੀ ਵਾਲਾ, ਜਿਹੜਾ ਟੂੰਬਾ ਵਾਲਾ ਬੋਰਾ ਸਾਡਾ ਪਿਆ।
ਹੁਣ ਇਹ ਸਾਰੇ ਮੇਰੇ ਨੇ।
ਸਾਰੇ ਤੁਹਾਡੇ ਕੋਲ, ਸਾਨੂੰ ਕਿਹੜਾ ਮੂੰਹ ਲੱਗਾ। ਮੈਂ 5 ਪੀਸ ਲਿਆਈ ਆ। ਸਬਰ ਨਹੀਂ ਹੋ ਰਿਹਾ, ਸਬਰਾਂ ਦੇ ਬੰਨ ਟੁੱਟ ਗਏ।
ਓ ਵਾਓ,
ਸਪੰਚੀ।
ਇਸ ਪੰਚੀ ਰਸਗੁੱਲੇ ਨਾ ਕੋਲਕਾਤਾ 'ਚ ਬਹੁਤ ਜ਼ਿਆਦਾ ਮਿਲਦੇ ਨੇ।
ਨਹੀਂ, ਸੁਨਾਮ ਚ ਹੀ ਮਿਲਦੇ ਨੇ।
ਨਹੀਂ ਮਿਲਦੇ ਤਾਂ ਹੈਗੇ ਨੇ, ਬਟ ਉੱਥੇ ਜਿਹੜਾ ਉਹਨਾਂ ਦਾ ਟੇਸਟ ਹੈ ਨਾ ਬੰਗਾਲੀਆਂ ਦਾ, ਉਹ ਵੱਖਰਾ ਹੀ ਹੈ, ਇਹਦੇ ਨਾਲੋਂ ਡਿਫਰੈਂਟ ਹੈ ਬਹੁਤ ਜ਼ਿਆਦਾ।
ਹੂੰ ਹੂੰ ਅੱਛਾ ਜੀ, ਚਲੋ।
ਉਹ ਨਾ ਮਟਕੇ ਵਿੱਚ ਉਹ ਜਿਹੜਾ ਉਹ ਕੀ ਹੁੰਦਾ ਹੈ, ਮਿੱਟੀ ਦਾ ਉਹ ਨਹੀਂ ਹੁੰਦਾ ਗਾ ਕੁੱਜਾ ਜਿਹਾ, ਉਹਦੇ ਵਿੱਚ ਪਾ ਕੇ ਦਿੰਦੇ ਨੇ।
ਹੂੰ ਹੂੰ ਆਹੋ, ਕੁਝ ਉਹ 'ਚ। ਅੱਛਾ, ਠੀਕ ਹੈ।
ਹੁਣ ਇਹ ਤਾਂ ਫਰਿੱਜ 'ਚ ਠੰਡੇ ਕੀਤੇ ਹੋਏ ਨੇ, ਉਹ ਕੁੱਜੇ 'ਚ ਹੀ ਠੰਡੇ ਰਹਿੰਦੇ ਨੇ ਉਹ।
ਹਾਂ, ਉਹ ਫਰਕ ਤਾਂ ਪੈਂਦਾ ਫਿਰ।
ਹਾਂ।
ਉਹ ਤੁਹਾਨੂੰ ਆਪਣਾ ਸਮਾਨ ਵੀ ਦਿਖਾਈਏ ਆਪਾਂ ਕੀ ਕੀ ਲਿਆਂਦਾ, ਉਹ ਤੁਹਾਨੂੰ ਠਹਿਰ ਕੇ ਦਿਖਾਉਂਦੇ ਆ, ਠੀਕ ਹੈ।
ਹੂੰ,
ਕੁੱਜੇ 'ਚ ਪਾ ਕੇ ਰੱਖ ਕੇ ਬਾਹਰ ਵਿਹੜੇ, ਕੁੱਜੇ 'ਚ ਰੱਖ ਕੇ ਤੇ ਬਾਹਰ ਵਿਹੜੇ, ਕੁੱਜੇ 'ਚ ਪਾ ਕੇ ਤੇ ਬਾਹਰ ਵਿਹੜੇ 'ਚ ਰੱਖ।
ਚਲੋ ਖਾ ਲਓ ਟੇਸਟ। ਮੰਮੀ ਨੂੰ ਤਾਂ ਉਹ ਹੋਇਆ ਖੰਘ ਹੋਈ ਹੈ, ਮੰਮੀ ਨੂੰ ਦੇਣਾ।
ਤੁਸੀਂ ਨਾ ਬੋਲੋ ਯਾਰ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਉਹ ਕਹਿੰਦੇ ਅਸੀਂ ਖਾਣੇ ਨੇ, ਤੁਸੀਂ ਉਹਨਾਂ ਨੂੰ ਕਹਿੰਦੇ ਨਾ ਖਵਾਓ, ਨਾ ਖਾਓ।
ਨਹੀਂ ਨਹੀਂ, ਮੰਮੀ ਨੂੰ ਮਨਾ, ਜੇ ਮੰਮੀ ਕਹਿੰਦੇ ਨੇ ਤਾਂ ਉਹਨੂੰ ਮਨਾ ਕਰ ਦਿਓ।
ਚਲੋ ਤੁਹਾਨੂੰ ਅੱਛਾ, ਆਹੀ ਇਹ ਨੂੰਹਾਂ ਸਾਡਾ ਮਨਾ ਕੀਤਾ, ਤੁਹਾਨੂੰ ਪਤਾ ਸੱਤਵੇਂ ਅਸਮਾਨ ਤੇ ਪਹੁੰਚ ਜਾਣਾ।
ਹਾਂ, ਨਹੀਂ ਪਹੁੰਚਦਾ।
ਹਾਂ,
ਮਨਾ ਕਰਾਂਗੇ ਤੇ ਸਾਡੀ ਤੇ ਖਰੇ ਥਾਂ ਥਾਂ ਤੇ
ਆਪਣੀ ਮੰਮੀ ਸਿਆਣੀ ਹੈ,
ਹੋਰ ਸਾਡੀ ਤੇ ਭੰਡੀ ਉਹ ਕਰਨ ਜਿਹੜੀ ਨਾ ਕੇ।
ਗੱਲਾਂ ਹੋਣੀਆਂ ਨੇ ਸਾਡੀਆਂ।
ਸਿਆਣੀ ਮੰਮੀ ਸਾਡੀ।
ਨਹੀਂ ਨਹੀਂ ਨਹੀਂ, ਅਸੀਂ ਕਿਹੜਾ ਲੋਕਾਂ ਦੇ ਡਾਂਗਾ ਮਾਰਦੇ, ਅਸੀਂ ਵੀ ਸਿਆਣੇ ਆ। ਚਲੋ ਰੋਟੀ ਖਵਾਈਏ ਤੁਹਾਨੂੰ ਪਤਾ ਨਾ, ਤੁਸੀਂ ਰੋਟੀ ਕਾਹਤੋਂ ਨਹੀਂ ਖਾਧੀ? ਤੁਸੀਂ ਮੈਨੂੰ ਹੱਦ ਹੋਈ ਵੀ ਤੁਹਾਡੇ ਵਾਲੀ।
ਮੈਂ ਦੱਸਾਂ ਕਿ ਮੈਨੂੰ ਇੰਨੀ ਟੈਨਸ਼ਨ ਸੀਗੀ ਅੱਜ, ਉਹ ਜਿਹੜਾ ਡਾਕੂਮੈਂਟ ਆਇਆ ਸੀਗਾ ਉੱਥੋਂ ਉਹਨਾਂ ਦਾ ਪਾਸਪੋਰਟ ਆਫਿਸ ਵਾਲਾ ਦਾ, ਤੇ ਉਹ ਮਿਲ ਹੀ ਰਿਹਾ ਸੀ ਕਿੱਥੇ ਕਿੱਥੇ ਨਾ।
ਹੂੰ, ਕਿਉਂ? ਕਿੱਥੋਂ? ਹਾਂ, ਫਿਰ?
ਔਰ ਮੈਂ ਇਹਦੇ ਉੱਪਰ ਰਿਮਾਈਂਡਰ ਲਾਇਆ ਸੀਗਾ ਈਮੇਲ ਦੇ ਉੱਪਰ ਵੀ 24 ਤਰੀਕ ਦਾ।
ਹੂੰ
ਉਹ ਰਿਮਾਈਂਡਰ ਸਾਹਮਣੇ ਜਦੋਂ ਮੈਂ ਖੋਲ੍ਹ ਕੇ ਦੇਖਿਆ ਤਾਂ ਰਿਮਾਈਂਡਰ 24 ਤਰੀਕ ਲਿਖੀ ਹੋਈ ਉਹਦੇ ਉੱਪਰ।
ਹੂੰ
ਮੈਂ ਕਿਹਾ ਲੈ ਵੀ ਪੈ ਗਿਆ ਪੰਗਾ। 9:30 ਵਜੇ ਤੋਂ 12:30 ਵਜੇ ਤੱਕ ਦਾ ਮੈਂ ਟਾਈਮ ਸੀਗਾ ਤੇ 24 ਤਰੀਕ ਦਾ ਸੀਗਾ।
ਹੂੰ
ਮੈਂ ਕਿਹਾ ਮੈਂ ਤਾਂ ਡੇਟ ਹੀ ਨਹੀਂ ਦੇਖੀ ਉਹਦੀ ਚੰਗੀ ਤਰ੍ਹਾਂ।
ਹੂੰ ਹੂੰ
ਉਹ ਜਦੋਂ ਮੈਂ ਉਹ ਲੱਭਿਆ, ਬੜੀ ਮੁਸ਼ਕਿਲ ਨਾਲ ਮਿਲਿਆ, ਗਗਨ ਦੇ ਉਹ ਉਹਦੇ ਕੋਲ ਸੀਗਾ, ਡਰੈਸਿੰਗ ਟੇਬਲ ਕੋਲੇ, ਉੱਥੋਂ ਮਿਲਿਆ।
ਹੂੰ ਅੱਛਾ,
ਤੇ ਜਦੋਂ ਖੋਲ੍ਹ ਕੇ ਦੇਖਿਆ ਫਿਰ ਮੇਰੇ ਮਨ ਨੂੰ ਸ਼ਾਂਤੀ ਆਈ, ਉਹ 25 ਤਰੀਕ ਲਿਖੀ ਹੋਈ ਉਹਦੇ ਉੱਪਰ।
ਹੁਣ ਪਤਾ ਲੱਗਾ ਟੈਨਸ਼ਨ ਕੀ ਹੁੰਦੀ। ਤੁਸੀਂ ਮੈਨੂੰ ਕਹਿੰਦੇ ਸੌਂਦੀ ਨਹੀਂ ਤੂੰ, ਜੇ ਸੌਂ ਜਾਣੀ ਤੇ ਉੱਠਦੀ ਨਹੀਂ ਹੈਗੀ।
ਹਾਂ, ਇਹ ਤਾਂ ਗੱਲ ਹੈਗੀ। ਮੈਂ ਤਾਂ ਹੁਣ ਟੈਨਸ਼ਨ ਮੇਰੀ ਖਤਮ ਹੋ ਗਈ ਨਾ, ਹੁਣ ਮੈਂ ਸੌਂ ਜਾਣਾ ਆਰਾਮ ਨਾਲ।
ਹੋਰ ਹਾਂ ਹਾਂ, ਤੁਸੀਂ ਤਾਂ ਸੌਂ ਜਾਣਾ, ਮੇਰੇ ਕੰਮ ਪਏ ਹਜੇ।
ਮੈਂ ਰੋਟੀ ਲਿਆਓ।
ਓਕੇ।
ਤੇ ਲਓ ਜੀ, ਟਾਈਮ 12:30 ਵਜੇ ਦਾ ਹੋ ਗਿਆ ਤੇ ਇੱਕ ਜਣੀ ਤਾਂ ਪਹਿਲਾਂ ਤੰਗ ਹੁੰਦੀ ਸੀ, ਹੁਣ ਦੂਜੀ ਵੀ ਤੰਗ ਹੋਣ ਲੱਗ ਗਈ। ਹੈਂ, ਰਾਤ ਨੂੰ ਉਹਨੂੰ ਵੀ ਬਿਠਾਤਾ ਨਾਲ।
ਕਹਿੰਦੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਬਦਲਦਾ ਹੈਗਾ। ਗਗਨ ਨੇ
हाँ।
ਮੇਰਾ ਬਦਲਵਾਇਆ ਗਿਆ ਹੈ।
ਗਗਨ ਨਾਲ ਜ਼ਬਰਦਸਤੀ ਕੀਤੀ ਗਈ ਗਗਨ।
गगन, अभी भी आपके पास
ਲੋਕਾਂ ਦੀ ਲੱਤ ਦੀ ਨਾੜ ਤੇ ਨਾੜ ਚੜਦੀ, ਮੇਰੀ ਮੋਢੇ ਤੇ ਚੜ ਗਈ।
अभी अभी भी आपका एक मौका है, मैदान छोड़ के जाना चाहते हो तो जा सकते हो।
ਹਾਂ, ਲਾਈਫ ਲਾਈਨ ਲਾਈਫ ਲਾਈਨ ਲੈਣਾ ਚਾਹਤੇ ਲੈ ਸਕਦੇ ਹੋ।
ਨਹੀਂ, ਜਿੰਨੀ ਦੇਰ ਤੱਕ ਵਾਹਿਗੁਰੂ ਨਹੀਂ ਛਡਾਉਂਦਾ ਉਨੀ ਦੇਰ ਤੱਕ ਨਹੀਂ ਛੱਡਣਾ। ਫਿਰ ਲਾਈਫ ਲਾਈਨ ਇਹੀ ਲੈਣੀ ਹੈ ਕਿ ਜਿੰਨੀ ਤੈਨੂੰ ਪੇਮੈਂਟ ਆਉਂਦੀ 50% ਮੈਨੂੰ ਇੱਦਾਂ ਹੀ ਪਾ ਦਿਆ ਕਰ, ਫਿਰ ਮੈਂ ਛੱਡ ਦੂੰਗੀ।
ਗਗਨ ਕਹਿੰਦੀ ਮੋਢੇ ਨਾਲ ਚੜ ਗਈ ਜਦੋਂ। ਸ਼ਾਬਾਸ਼, ਇਹ ਤਾਂ ਉਹ ਕੰਮ ਹੋ ਗਿਆ ਕੀ ਕਹਿੰਦੇ ਵੀ ਅਸੀਂ ਕੁਝ ਕਰੀਏ ਨਾ ਤੇ ਫਲ ਸਾਨੂੰ ਮਿਲੀ ਜਾਵੇ ਹੈ।
ਸਹੀ ਹੈ ਨਾ ਉਹ? ਆ ਦੇਖ, ਇੱਕ ਤੇ ਆ ਤੂੰ ਸਵੇਰੇ ਜਿੱਥੇ ਜਾਣਾ ਉੱਥੇ ਹੀ ਦੇਣਾ।
ਓਕੇ,
ਇੱਧਰ ਸੁਣ ਲੈ ਅਮਨ, ਮੈਂ ਸਵੇਰੇ ਸਕੂਲ ਤੁਰ ਜਾਣਾ ਫਿਰ ਤੁਸੀਂ। ਵੈਸੇ ਸੱਚ ਮੈਂ ਸਵੇਰੇ ਤੁਹਾਡੇ ਟਾਈਮ ਤੱਕ ਸ਼ਾਇਦ ਉੱਠੀ ਹੋਈ ਹੋਵਾਂ।
ਆਹੋ ਇਹ ਤਾਂ
ਆਹ ਦੇਖ, ਇੱਕ ਆਹ ਲੈ ਕੇ ਜਾਣਾ,
ਆਪਣੇ ਮੈਂ ਪੈਕ ਕਰਨੇ, ਉਹ ਵੀ ਮੈਂ ਲੈ ਕੇ ਸੋਨੂ ਨੂੰ ਫੜਾ ਕੇ ਨਾ, ਸੋਨੂ ਨੇ ਕੋਰੀਅਰ ਕਰਾ ਦੂਗਾ ਸੋ ਸਾਰੇ।
ਠੀਕ ਹੈ? ਇੱਕ ਆਹ ਤਿੰਨ ਆਹ ਲੈ ਕੇ ਜਾਣੇ ਨੇ ਤੇ ਇੱਕ ਆਹ ਯੂਕੇ ਜਾਣਾ, ਇਹ ਸਪੈਸ਼ਲ ਦੇ
ਹੂੰ ਹੂੰ ਯੂਕੇ ਵਾਲਾ ਦਾ ਲਫਾਫਾ ਹੀ ਬੜਾ ਸੋਹਣਾ ਪਾਇਆ ਤੇ ਹੋਰ ਲਓ
ਲਿਫਾਫਾ ਬੜਾ ਸੋਹਣਾ ਪਾਇਆ ਮੈਂ ਯੂਕੇ ਦਾ। ਚੰਗਾ, ਇਹ ਸੋਨੂੰ ਨੂੰ ਦੇ ਦੀ ਕਿਉਂਕਿ ਉਹਨੇ ਕਰਾਉਣਾ ਫਿਰ ਇਸ ਵੀਕ ਕੋਰੀਅਰ ਤੇ ਉਹ ਕਰਵਾ ਦੂਗਾ।
ਇਹ ਹੁਣੇ ਗੱਡੀ 'ਚ ਧਰ ਦਿਓ, ਸਵੇਰੇ ਭੁੱਲ ਨਾ ਜਾਇਓ।
ਗਗਨ ਇਹਨੂੰ ਗੱਡੀ 'ਚ ਸੁੱਟ ਦੇ, ਦੱਸ ਦੇ
ਹੋਰ
ਆਪੇ ਰੱਖੋ, ਆਪਦੇ ਆਪਦੇ ਹਿਸਾਬ ਨਾਲ ਆਪੇ ਰੱਖੋ ਤੁਸੀਂ ਇਹ ਚੀਜ਼ਾਂ ਨੇ।
ਵੀ ਆ ਉੱਪਰ। ਹਾਂ, ਉੱਪਰ ਉੱਤੇ ਉਹਦੇ ਮੈਂਸ਼ਨ ਕਰਦਾ ਵੀ ਸਰਬਜੀਤ ਦੀਦੀ ਯੂਕੇ, ਸੋਨੂ ਨੂੰ ਦੇਣਾ ਇਹ ਲਿਫਾਫਾ।
ਪਰ ਇਹ ਉਹਨੂੰ ਪੈਨ ਦੇ।
ਲਓ ਜੀ, ਮੈਂ ਤੁਹਾਨੂੰ ਗੱਲਾਂ ਗੱਲਾਂ ਦੇ ਵਿੱਚ ਨਾਲ ਹੀ ਹੁਣ ਗਗਨ ਜੁੱਤੀ ਦਾ ਰੰਗ ਚੇਂਜ ਹੋ ਗਿਆ ਅੜੀਏ।
ਹਾਂ, ਉਰੇ ਆ ਕੇ ਹੋ ਗਿਆ, ਉਹ ਹੋ ਗਿਆ ਨਾ, ਮੈਜਿਕ ਹੋ ਗਿਆ।
ਨਹੀਂ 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 ਨਹੀਂ,
ਹੋਰ ਤੇ ਨੰਬਰ ਵੀ ਮੈਨੂੰ 38 ਦੇ ਦਿੱਤਾ, ਮੇਰੇ ਤਾਂ 39 ਨੰਬਰ ਏ।
ਹੋਰ
ਲੋਕਾਂ ਨੇ ਵਾਧੇ ਦਿਨੋਂ ਦਿਨ ਪੈਰ ਮੇਰੇ ਘਟ ਗਏ। ਪ੍ਰਧਾਨ ਸੋਹਣੀ ਜੁੱਤੀ ਮੇਰੀ।
ਬੋਰੀ ਸੋਹਣੀ ਹੈ, ਤੇਰੇ ਵਰਗੀ ਹੈ।
ਬਸ ਹੁਣ ਇਹਨਾਂ ਤੇ ਥੋੜੀ ਪੈਨ ਨਾਲ ਲਿਖੂਗੀ, ਇਹਨਾਂ ਤੇ ਐਡਰੈਸ ਲਿਖੇ ਨੇ।
ਨਹੀਂ ਨਹੀਂ, ਇਹਨਾਂ ਦਾ ਕੁਝ ਨਹੀਂ ਲਿਖਣਾ, ਇਹ ਤਾਂ ਕੋਰੀਅਰ ਕਰਾਉਣੇ ਨੇ, ਤਾਂ ਸਾਰੇ ਕੋਰੀਅਰ ਹੀ ਜਾਣੇ ਨੇ।
ਆਹ ਦੇਖ, ਆਹ ਤਾਂ ਤੈਨੂੰ ਪਤਾ ਹੀ ਹੈ, ਇਹਦੇ ਲਿਫਾਫੇ ਦੇ ਅੰਦਰ ਲਿਖਦਾ ਮਾੜਾ ਜਿਹਾ ਅਮਨ ਦੀਦੀ।
ਬਸ ਠੀਕ ਹੈ। ਆਹੋ, ਇਹ ਲੈ ਅਮਨ ਦੀਦੀ। ਲਓ ਜੀ, ਇੱਕ ਜੁੱਤੀ ਆਪਾਂ ਨੇ ਇਹ ਲੈਂਦੀ, ਗਗਨ ਵਿੱਚ ਆਪਦਾ ਘੋੜਾ ਭਜਾਇਆ। ਮੈਂ ਤੁਹਾਨੂੰ ਜੁੱਤੀਆਂ ਦਿਖਾ ਦਾ ਨਾਲ ਲੱਗਦੀਆਂ, ਕਿਉਂਕਿ ਫਿਰ ਆਪਾਂ ਪਾ ਲੈਂਦੇ ਤੇ ਫਿਰ ਤਾਂ ਸਾਡੇ ਕੋਲ ਟਾਈਮ ਨਹੀਂ ਹੁੰਦਾ ਦਿਖਾਉਣ ਦਾ। ਇਹ ਹੈਗੀ ਮੇਰੀ
ਚਾਬੀ ਕਿੱਥੇ ਤੁਹਾਡੀ ਵੱਡੀ ਗੱਡੀ ਤੇ? ਤੈਨੂੰ ਜੁੱਤੀਆਂ ਦਿਖਾਣ ਨਹੀਂ ਦੇਣੀਆਂ ਮੈਂ।
ਤੇ ਆਹ ਹੈ ਗਗਨ ਦੇ
ਚਾਬੀ ਕਿੱਥੇ ਆ?
ਖੁੱਲੀ ਹੈ ਗੱਡੀ।
ਖੜੌਂਚੇ ਏਡੇ।
ਮੈਂ ਕਿਹਾ ਖੜਾ ਇੰਨੀ ਹੌਲੀ ਜੁੱਤੀ, ਇੰਨੀ ਹੌਲੀ ਜੁੱਤੀ, ਮੈਂ ਕਹਿੰਦੀ ਆ।
ਆਹ ਦੇਖ ਕਿੰਨਾ ਫਰਕ ਹੈ ਜੁੱਤੀ ਦੇ।
ਦੇਖੀ ਗਗਨ, ਹਵਾ 'ਚ ਨਾ ਉੱਡ ਜੀ ਤੂੰ।
ਫਿਰ ਜਿੰਦਾ ਹੁਣ ਜਿੰਨਾ ਬੰਦਾ ਲੰਬਾ ਉਨੀ ਜੁੱਤੀ ਲਊਗਾ।
ਪਰ ਸੌਫਟ ਬੜੀ ਹੈਗਾ ਨਾ, ਤੈਨੂੰ ਵਧੀਆ ਮਿਲ ਗਈ ਹੈ ਡਿਸਕਾਊਂਟ ਤੇ।
ਉਹੀ ਤਾਂ ਚੱਕਰ ਹੈ ਨਾ, ਸਕੂਲ 'ਚ ਖੜੇ ਰਹਿਣਾ ਉੱਥੇ ਤੇ।
ਤੇ ਇੱਕ ਇਹਦੀ ਆਵਾਜ਼ ਵੀ ਨਹੀਂ ਆਉਂਦੀ ਬੈਲੀ ਦੀ। ਤੇ ਇਹ
ਨਾਲੇ ਅਸੀਂ ਅੱਜ ਬੜੇ ਹਿਸਾਬ ਜਿਹੇ ਨਾਲ ਸ਼ਾਪਿੰਗ ਕਰਕੇ ਆਏ ਉੱਥੋਂ।
ਹੋਰ ਗਗਨ ਦੇ ਪਿੱਛੇ ਤੇ ਕਿੰਨਾ ਆ ਮਟਾਇਆ ਹੋਇਆ ਨੰਬਰ ਜੁੱਤੀ ਦਾ ਸਾਈਜ਼।
ਕੀ ਉਹ ਉਹਦਾ ਕੋਈ ਚੱਕਰ ਹੋਵੇ।
ਤੇ ਇਹ ਹੈਗੀ ਗਗਨ ਦੀ ਜੁੱਤੀ। ਠੀਕ ਹੈ, ਲੋ ਜੁੱਤੀਆਂ ਲਾਤੀ ਆਪਾਂ ਨੇ ਸੇਲ। ਤੇ ਕਿਹੜੀ ਜੁੱਤੀ ਕਿੰਨੇ ਕਿੰਨੇ ਚਾਹੀਏ ਇਹ ਤੁਹਾਨੂੰ ਦੱਸੀ ਜਾਵਾਂਗੇ ਨਾਲ। ਆਹ ਤੇ ਮੈਨੂੰ ਲੱਗਦਾ ਜੁੱਤੀ ਉਹਨਾਂ ਨੇ ਅਰਾਊਂਡ 850-900 ਰੁਪਏ ਦਿੱਤੀ ਹੈ। ਆਹ ਵਾਲੀ 850 ਰੁਪਏ ਦੀ, ਪਤਾ ਨਹੀਂ 850 ਸ਼ਾਇਦ ਦਿੱਤੀ ਹੋਈ ਹੈ। ਤੇ ਇਦਾਂ ਕਾਹਤੋਂ ਲੱਗਣਾ ਜਦੋਂ ਪਾਈ ਹੁੰਦੀ, ਮੈਨੂੰ ਨਹੀਂ ਪਤਾ, ਬਿੱਲ 'ਚ ਪਤਾ ਹੋਣਾ, ਕਿਉਂਕਿ ਜਦੋਂ ਇਕੱਠੀ ਲਈ ਹੋਵੇ ਫੇਰ ਨਹੀਂ ਪਤਾ ਲੱਗਦਾ ਹੈਗਾ।
ਇਹ ਵੀ ਨਹੀਂ ਪਤਾ।
ਤੇ ਆਹ ਲਈ ਗਗਨ ਨੇ।
ਆਹ ਵਾਲੀ। ਇਹ ਅੱਜ ਦੇ ਟਾਈਮ ਦੇ ਵਿੱਚ ਨਾ, ਅੱਜ ਕੱਲ੍ਹ ਜਿੱਦਾਂ ਗਰਮੀ ਦੇ ਵਿੱਚ ਇਹ ਈਜ਼ੀ ਰਹਿੰਦੀ ਪਾਉਣੀ।
ਗਗਨ ਗਗਨ ਮੇਲਾ ਲੁੱਟ ਲਈ ਅੱਜ।
ਹੋਰ ਲੱਗਣ ਪਾ ਕੇ ਦਿਖਾਈ ਟੁੱਟੇ ਜਿਹੇ ਪੈਰਾਂ 'ਚ।
ਹੁਣ ਤਾਂ ਨਾ ਆਇਆ ਬਸ ਵੀ ਕੰਫਰਟ ਰਵੇ ਨਾ, ਕੰਫਰਟ ਰਵੇ ਬਸ।
ਇੱਥੇ ਦਿਖਾਇਓ ਗਗਨ ਦੇ ਪੈਰਾਂ 'ਚ।
ਮੇਲਾ ਮੈਂ ਇਹਨੂੰ ਕਿਹਾ ਸੀ ਅਮਨ ਤੈਨੂੰ, ਤੁਹਾਡੀ ਜਨਾਨੀ ਨੂੰ ਕਿ ਲੁੱਟ ਲੈ ਇਹਨੇ।
ਆ ਇਹ ਕੱਲ੍ਹ ਹੀ ਲਾਈਨ ਲੱਗ ਰਹੀ ਸੀ ਇਹਦੇ ਨਾਲ ਦਾ, ਬਟ ਇਹਨੂੰ ਮਿਲਿਆ ਨਹੀਂ ਦਾ।
ਹੋਰ ਮੈਨੂੰ ਉਹ ਚੀਜ਼ ਮਿਲੀ ਨਹੀਂ ਨਾ ਹੈਗੀ। ਤੁਸੀਂ ਮੈਨੂੰ ਕਿਹਾ ਨਾ ਕੀ ਲੈ ਲਈ ਤੇ ਕਿੰਨੀ
ਹੂੰ
ਪਰ ਜਿਹੜੇ ਹਿਸਾਬ ਨਾਲ ਅੱਜ ਮੈਂ ਸ਼ਾਪਿੰਗ ਕਰਕੇ ਆਈ, ਇਹਨੇ ਮੇਰੀ ਗੱਲ ਨਹੀਂ ਮੰਨੀ।
ਸੋਹਣੀ।
ਮੈਂ ਫਿਰ ਇਹਦੇ ਕੰਨਾਂ 'ਚ ਘੁਸਰ ਫੁਸਰ ਕੀਤੀ, ਇਹਨੇ ਮੇਰੀ ਸੁਣੀ ਨਹੀਂ ਇੱਕ ਵੀ।
ਇਹ ਕਹਿੰਦੀ 150-150 ਵਾਲੀ ਕਈ ਲੈ ਲੈ। ਮੈਂ ਹਾਂ
ਹੋਰ ਮੈਂ ਹੱਦ ਹੋ ਗਈ ਤੇ ਸ਼ਰਮ ਕਰ ਮਾੜੀ ਮੋਟੀ, 150 ਮੈਂ ਕਿੱਥੇ ਗਿਆ, ਹੱਦ ਹੋ ਗਈ ਤੇਰੇ ਵਾਲੀ।
ਨਹੀਂ, ਤੂੰ ਕਿਹਾ ਵੀ 500-600 ਵਾਲੀਆਂ ਕਹਿੰਦੀ ਕਈ ਲੈ ਲੈ, ਤੂੰ ਬਦਲ ਬਦਲ ਕੇ ਪਾ ਜਾਇਆ ਕਰ ਬਾਜ਼ਾਰ। ਮੈਂ ਜਦੋਂ ਜਾਈਦਾ ਬਾਜ਼ਾਰ।
500-600 ਵੀ ਨਹੀਂ, ਚੱਲ 600 700 ਵਾਲੀ ਮੈਂ ਕਿਹਾ ਬਦਲ ਬਦਲ ਕੇ ਨਾ ਐ ਕਰ, ਚਾਹੇ ਤਿੰਨ ਚਾਰ ਪੀਸ ਲੈ ਲੈ ਹਨਾ।
ਹੂੰ
ਮਤਲਬ ਇੱਕ ਜੁੱਤੀ 2200 2300 ਦੀ ਲੈਣ ਨਾਲ ਚੰਗਾ ਵੀ 600 700 ਵਾਲੀਆਂ ਖਾਸੀਆਂ ਲੈ ਲਓ, ਕਦੀ ਕੋਈ ਪਾ ਕੇ ਕਦੀ ਕੋਈ ਪਾ ਕੇ।
ਹੂੰ ਹਾਂ ਗੱਲ।
ਉਹ ਫਿਰ 16 17 1800 ਵਾਲੀ ਇੱਕੋ ਹੀ ਘਸਾਈ ਜਾਂਦੇ ਅਸੀਂ, ਉਹੀ ਪਾਈ ਜਾਂਦੇ ਆ।
ਚੱਲਦੀ ਬਹੁਤ ਹੈ। ਆਹ ਤੇ ਜੁੱਤੀ ਕਿੰਨੇ ਦੀ ਆਈ?
ਫਿਰ ਇੱਕ ਪਾ ਪਾ ਕੇ ਮਨ ਵੀ ਤੇ ਅੱਕ ਜਾਂਦਾ।
ਦਿਖਾਈਏ ਕਿੰਨੇ ਦੀ ਆਈ?
ਕਿੰਨੇ ਦੀ ਹੋਣੀ ਇਹ, ਕਿੰਨੇ ਦੀ?
ਗਗਨ ਨੇ ਤਾਂ ਘੱਟ ਲਈ ਸੀ।
1700 ਦੀ।
ਗਗਨ ਦੀ ਆਈ ਸੀ ਪਤਾ ਨਹੀਂ 1300 ਦੀ। ਠੀਕ ਹੈ, ਤੇ ਹੁਣ ਤੁਹਾਨੂੰ ਮੈਂ ਦਿਖਾਉਣੀ ਆਪਣੀ।
ਇਹਦੀ ਆਈ ਹੈ ਮਹਿੰਗੀ। ਦੇਖਣ ਨੂੰ ਅਗਲਾ ਕਹਿ ਦੂਗਾ ਕਿ ਲੈ ਇੰਨੀ ਮਹਿੰਗੀ, ਪਰ ਕੰਫਰਟ ਹੁੰਦਾ ਮੇਨ ਚੀਜ਼।
ਨਹੀਂ ਯਾਰ, ਚੀਜ਼ ਦਾ
ਆਹ ਕੀ ਲਿਆਂਦਾ ਤੂੰ ਡੱਡੂ ਜਿਹਾ?
ਇਹਦੇ ਪੈਰ ਵੀ ਤੇ ਡੱਡੂ ਵਰਗੇ ਹੀ ਨੇ, ਇਹਦੇ ਪੈਰ ਕਿਹੜਾ ਹੋਰ।
ਹੋਰ ਆਹ ਕੀ ਲਿਆਂਦਾ ਇਹਨੇ?
ਉਹ ਨਹੀਂ ਭਾਜੀ, ਤੁਹਾਨੂੰ ਨਹੀਂ ਪਤਾ ਚੀਜ਼ਾਂ ਦਾ।
ਪ੍ਰਧਾਨ, ਤੁਹਾਨੂੰ ਜਨਾਨੀਆਂ ਚੀਜ਼ਾਂ ਦਾ ਕੀ ਪਤਾ?
ਸਾਨੂੰ ਕਾਹਨੂੰ ਪਤਾ।
ਨਾਲੇ ਤੁਸੀਂ ਫਤਿਹ ਦੀ ਕੱਲੀ ਸ਼ਰਟ ਰੱਖ ਲਈ ਗੱਡੀ 'ਚ ਵੀ ਉਹਨੇ ਭਲਾ ਉਹੀ ਪਾ ਕੇ ਜਾਣੀ ਚੰਡੀਗੜ੍ਹ।
ਨਹੀਂ ਤਾਂ ਫਿਰ ਤੂੰ ਮੈਨੂੰ ਦੇਣੇ ਸੀ ਨਾ ਕੱਪੜੇ ਉਹਦੇ।
ਉਹ ਤੇ ਮੈਂ ਸਿਰਫ ਤੁਹਾਨੂੰ ਪ੍ਰੈਸ ਕਰਨ ਨੂੰ ਦਿੱਤੀ, ਇੰਨਾ ਸ਼ੁਕਰ ਮੈਂ ਵੇਖ ਲਈ।
ਹਾਂ ਤਾਂ ਪ੍ਰੈਸ ਮੈਂ ਕਰਤਾ।
ਵੇਖ ਪ੍ਰਧਾਨ, ਕਿੰਨੀ ਸੋਹਣੀ ਲੱਗਣ ਦੀ।
ਹੋਰ ਦੇਖੋ।
ਜਦੋਂ ਸਵੇਰੇ ਫਰਸੀ ਸਲਵਾਰ ਨਾਲ ਪਾਈ ਨਾ ਤੇ ਲੱਭਣੀ ਹੁੰਦਾ ਜੁੱਤੀ ਪਾਈ ਕਿ ਨਹੀਂ ਪਾਈ।
ਹੂੰ
ਨਹੀਂ ਨਹੀਂ, ਬਹੁਤ ਸੋਹਣੀ ਲੱਗ ਰਹੀ ਹੈ।
ਤੇ ਪ੍ਰਧਾਨ ਸੋਹਣੀ ਲੱਗਦੀ ਹੈ। ਜੇ ਹੁਣ ਮੇਰੇ ਪੈਰ ਵੀ ਛੁੱਟੇ ਤੇ ਮੈਂ ਨੇਲ ਪੇਂਟ ਲਾਇਆ ਹੁੰਦੇ ਹੀ। ਮੈਂ ਕੋਈ ਕੰਮ ਨਹੀਂ ਕੀਤਾ, ਫਿਰ ਮੈਂ ਨੇਲ ਪੇਂਟ ਤੇ ਜ਼ੋਰ ਲਾਇਆ।
ਹੂੰ
ਮੈਂ ਕਿਹਾ ਮੈਂ ਸਵੇਰੇ ਕਦੇ ਨੇਲ ਪੇਂਟ ਨਾ ਭੁੱਲ ਜਾ, ਮੈਂ ਸਵੇਰੇ ਚੰਡੀਗੜ੍ਹ ਜਾਣਾ ਏ।
ਹੂੰ
ਇਹ ਸੋਹਣੀ ਤਾਂ ਲੱਗਦੀ ਪ੍ਰਧਾਨ, ਤੁਸੀਂ ਹੋਏ ਮੇਰਾ ਮੂੰਹ ਬਣਾ।
ਨਹੀਂ ਨਹੀਂ ਅਮਨ, ਬਹੁਤ ਸੋਹਣੀ ਲੱਗਣ ਦੀ, ਮਜ਼ਾਕ ਨਹੀਂ ਯਾਰ, ਬੰਦਿਆਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ।
ਪ੍ਰਧਾਨ, ਇਹ ਗੱਲ ਗਲਤ ਤੁਹਾਡੇ ਵਾਸਤੇ।
ਹੂੰ
ਮੈਂ 1800 ਰੁਪਇਆ ਲਾਈ ਤੇ ਵੀਰੇ।
ਬਸ ਠੀਕ ਹੈ, ਕੋਈ ਗੱਲ ਨਹੀਂ।
1800 19 1950।
ਹਾਂ ਲੋ ਫੇਰ ਨਾਲ ਲਾਈਟ ਵੇਟ ਆਵਾਜ਼ ਵੀ ਨਹੀਂ ਹੁੰਦੀ, ਜੇ ਕਿਤੇ ਵੱਜ ਵੀ ਜਾਵੇ ਤਾਂ ਵੀ ਦਰਦ ਨਹੀਂ ਹੁੰਦਾ ਹੈਗਾ।
ਤਾਂ ਵੀ ਨੀ ਦਰਦ ਹੁੰਦਾ।
ਅੱਛਾ, ਹੁਣ ਤੇਰਾ ਕਹਿਣ ਦਾ ਮਤਲਬ ਕੀ ਹੈ?
ਹਾਂ ਹਾਂ, ਇਹ ਜੁੱਤੀਆਂ ਦੇ ਇਹ ਫਾਇਦੇ ਹੁੰਦੇ ਆ ਵਾਲਿਆਂ ਦੇ।
ਹੂੰ
ਅਸੀਂ ਦੁਕਾਨ ਤੋਂ ਤੇ ਕਾਲੇ ਤੋਂ ਬਿੱਲ ਕਟਾਉਣ ਲੱਗ ਗਏ ਅੱਜ, ਉਹਨਾਂ ਦੇ ਉਹ ਸੀ ਲੇਡੀਜ਼ ਬੈਠੀ ਸੀ।
ਹਾਂ, ਵਧੀਆ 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 ਵਧੀਆ। ਕਈ ਵਾਰ ਮੇਰੇ ਹੱਥ 'ਚ ਆ ਜਾਏ ਨਾ, ਫਿਰ ਉਸ ਤੋਂ ਬਾਅਦ ਆਵਾਜ਼ ਵੀ ਨਹੀਂ ਆਉਣੀ।
ਤੇ ਉਹ ਅਸੀਂ ਕਹਿਣ ਲੱਗੇ, ਮੈਂ ਸਾਨੂੰ ਹਮੇਸ਼ਾ ਜੁੱਤੀਆਂ ਦੀ ਘਾਟ ਰਹਿੰਦੀ। ਮੈਂ ਕਿਹਾ ਨਾਲ ਤੇ ਘਰੋਂ ਜੁੱਤੀਆਂ ਕਰਨ ਨਾਲੇ ਰੋਜ਼ ਜੁੱਤੀਆਂ ਖਰੀਦਦੀਆਂ ਨੇ, ਇੰਨਾ ਹੱਸੇ ਉਹ ਜਿੰਨਾ ਵੀ ਕਹਿ ਲਓ।
ਹੂੰ
ਸਵੇਰੇ ਮੈਂ ਇਹ ਜੁੱਤੀ ਪਾ ਕੇ ਜਾਣੀ ਚੰਡੀਗੜ੍ਹ, ਠੀਕ ਹੈ।
ਚਲੋ।
ਹਾਂ, ਤੇ ਤੁਹਾਨੂੰ ਜੁੱਤੀਆਂ ਦਿਖਾ ਦਿੱਤੀਆਂ, ਠੀਕ ਹੈ ਜੀ।
ਬਸ।
ਤੇ ਹੁਣ ਆਪਾਂ ਤੁਹਾਨੂੰ ਸਵੇਰੇ ਮਿਲਦੇ ਹਾਂ। ਸਵੇਰੇ ਆਪਾਂ ਆ ਰਹੇ ਹਾਂ ਚੰਡੀਗੜ੍ਹ, ਠੀਕ ਹੈ ਜੀ। ਤੇ ਸੈਕਿੰਡ ਗੱਲ ਇਹ ਹੈ ਕਿ ਜਦੋਂ ਤੁਹਾਡੇ ਕੋਲੇ ਵਲੌਗ ਆਉਣਾ, ਉਹਨਾਂ ਨੂੰ ਆਪਾਂ ਚੰਡੀਗੜ੍ਹ ਪਹੁੰਚੇ ਹੋਣਾ। ਤੇ ਚੰਡੀਗੜ੍ਹ ਆਪਾਂ ਕੀ ਕਰਨ ਜਾ ਰਹੇ ਹਾਂ, ਤੁਹਾਨੂੰ ਅਗਲੇ ਵਲੌਗ 'ਚ ਦੱਸਾਂਗੇ। ਗਗਨ ਨਾਲ ਜੁੱਤੀ ਤੇ ਕਿਸੇ ਡੱਬੇ 'ਚ ਪੈਣੀ ਹੋਣੀ। ਆਹ ਜੁੱਤੀ ਮੈਨੂੰ ਏਦਾਂ ਮੈਂ ਬੰਦ ਲੈ ਲਈ ਥੋੜੀ ਜਿਹੀ ਵੀ ਚੱਲ ਕਿਤੇ ਪਾਉਣੀ ਪੂਣੀ ਪੈ ਜਾਂਦੀ ਹੈ ਗਰਮੀ ਗੁਰਮੀ ਜਰਾਬਾਂ ਜਰੂਬਾਂ ਦੇ ਨਾਲ। ਤੇ ਮੈਂ ਲਿਫਾਫੇ ਕੱਢ ਹੀ ਦਵਾਂ। ਜੁੱਤੀਆਂ ਹੀ ਜੁੱਤੀਆਂ ਹੋਈਆਂ ਪਈਆਂ ਸਾਡੇ ਘਰੇ। ਮੈਂ ਕਹਿੰਦੀ ਜੁੱਤੀਆਂ ਤੇ ਜੁੱਤੀਆਂ ਚੜੀਆਂ ਪਈਆਂ ਨੇ। ਗਗਨ ਦੀ ਆ ਵੀ ਜੁੱਤੀ ਨਹੀਂ ਡੱਬੇ 'ਚ ਮੈਨੂੰ ਲੱਗਦਾ।
ਇਹ ਡੱਬੇ 'ਚ ਹੀ।
ਪਤਾ ਨਹੀਂ ਕਿਹੜੇ ਡੱਬੇ 'ਚ।
ਤੇ ਲਓ ਜੀ, ਤੁਹਾਨੂੰ ਹੁਣ ਸਵੇਰੇ ਮਿਲਦੇ ਆ ਨਵੇਂ ਵਲੌਗ ਦੇ ਨਾਲ, ਠੀਕ ਹੈ? ਉਹ ਤੁਹਾਨੂੰ ਕੱਲ ਚੰਡੀਗੜ੍ਹ ਵਾਲਾ ਵਲੌਗ ਦਵਾਂਗੇ ਆਪਾਂ, ਠੀਕ ਹੈ?
ਗਲਾ ਹੀ ਸੁੱਕ ਗਿਆ।
ਹੈਂ?
ਗਲਾ ਹੀ ਸੁੱਕ ਗਿਆ ਮੇਰਾ।
ਗਲਾ ਸੁੱਕਣਾ ਨਹੀਂ, ਕੰਮ ਕਿਤੇ ਥੋੜਾ, ਪ੍ਰੈਸ਼ਰ ਕਿਤੇ ਥੋੜਾ ਸਾਡੇ ਤੇ।
ਅਮਾ, ਆਪਾਂ ਨੂੰ ਕੱਲ੍ਹ ਨੂੰ ਨਾ ਸੁਨੇਹਾ ਜਾਣਾ ਪੈਣਾ, ਕਿਉਂਕਿ ਬੱਚੇ ਨੂੰ ਉਹਦੇ ਤਿਆਰ ਵੀ ਕਰਨਾ ਹੈ, ਪਰਨੀਤ ਨੇ ਪੱਗ ਵੀ ਬੰਨ੍ਹਣੀ ਹੈ।
ਤੇ ਆਪਾਂ ਹੁਣੇ ਤੁਰ ਜਾਂਦੇ ਬੋਲਿਓ।
ਹੁਣ ਜਾ ਕੇ ਕੀ ਕਰਨਾ ਸੀ?
ਹੁਣ ਰਾਤ ਨੂੰ ਤੁਰ ਜਾਂਦੇ। ਆ ਵੇਖੋ, ਸਵੇਰੇ ਮੈਂ ਅੱਜ ਮੇਰੇ ਦਿਮਾਗ ਤੇ ਇੰਨੀ ਕੁ ਟੈਨਸ਼ਨ ਸੀ, ਇੰਨਾ ਮੇਰਾ ਦਿਮਾਗ ਤੇ ਪ੍ਰੈਸ਼ਰ ਸੀ ਨਾ, ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਇਹ ਕੰਮ ਕੀਤਾ ਕਿ ਮੈਂ ਤਿੰਨ ਗੋਲੀਆਂ ਖਾਧੀਆਂ ਅੱਜ ਪੇਨ ਕਿਲਰ।
ਨਹੀਂ ਤਾਂ ਅੱਛਾ।
ਹਾਂ, ਇੱਕ ਵਾਰ ਜਾ ਕੇ ਸਚਿਨ ਕੋਲ ਲਈ, ਦੋ ਮੈਂ ਘਰੇ ਖਾਧੀਆਂ ਤੇ ਸਿਰ ਮੇਰਾ ਫੇਰ ਨਹੀਂ ਹਟਿਆ।
ਤੂੰ ਬੇਵਕੂਫ ਆ ਨਾ ਤੂੰ, ਬੇਵਕੂਫ ਆ ਤੂੰ।
ਹੂੰ ਹੂੰ
ਤੂੰ ਨਾਲ ਨਾ ਲੀਵੋਸਿਟਰਾਜ਼ਿਨ ਖਾ ਲਿਆ ਕਰ ਇੱਕ, 2-3 ਦਿਨ ਖਾ ਲਗਾਤਾਰ, ਇੱਕ ਇੱਕ ਡੇਲੀ ਰਾਤ ਨੂੰ ਸੌਣ ਲੱਗੇ, ਔਰ ਤੇਰੀ ਨੀਂਦ ਦਾ ਜਿਹੜਾ ਉਹ ਹੈ ਨਾ ਟਾਈਮਿੰਗ, ਉਹ ਸਹੀ ਹੋ ਜੂਗੀ।
ਕਿਹੜੀ?
ਨੀਂਦ ਦੀ ਟਾਈਮਿੰਗ ਤੇਰੀ ਸਹੀ ਹੋ ਜੂਗੀ।
ਕਿਹੜੀ ਗੋਲੀ ਖਾਵਾਂ?
ਲੀਵੋਸਿਟਰਾਜ਼ਿਨ।
ਤੇ ਦੇ ਦੋ ਹੁਣੀ ਦੇ ਦੋ, ਪਰ ਨਹੀਂ ਸਵੇਰੇ ਕਦੇ ਜਾਗ ਹੀ ਨਾ ਆਵੇ।
ਇੱਕ ਉਹ ਵੀ ਆਉਂਦੀ, ਕਈ ਵਾਰੀ ਲੋਕੀ ਕਣਕ 'ਚ ਵੀ ਹੱਕ ਦਿੰਦੇ ਹੁੰਦੇ, ਉਹ ਖਾ ਲੈ।
ਉਹ ਤੇ ਫਿਰ ਪੱਕੀ ਗੂੜੀ ਨੀਂਦ, ਮੁੜ ਕੇ ਕਿਸੇ ਨੇ ਉਠਾਉਣਾ ਵੀ ਨੀ, ਨਾ ਮੈਂ ਉੱਠਣਾ, ਭਾਵੇਂ ਪਿੱਟ ਪਿੱਟ ਕੇ ਮਰ ਜਾਵਾਂ।
ਸੋਹਣੀ ਨੀਂਦ ਆਊਗੀ।
ਹੂੰ।
ਤੇ ਲਓ ਜੀ, ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ।
ਹਾਂਜੀ, Thank you ਜਨਾਬ, ਤੁਸੀਂ ਅੱਜ ਐਂਡ ਕਰਤਾ ਵਲੌਗ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹਮੇਸ਼ਾ ਹੀ ਤੁਹਾਡੀ ਰਿਣੀ ਰਹੂੰਗੀ ਇਸ ਗੱਲ ਦੇ ਲਈ, ਠੀਕ ਹੈ ਨਾ? ਮੈਂ ਤੁਹਾਡਾ ਕਰਜ਼ਾ ਕਦੇ ਨਹੀਂ ਦੇ ਸਕਦੀ।
ਚਲੋ ਜੀ। ਅੱਛਾ, ਕਰਜ਼ਾ ਤਾਂ ਤੂੰ ਮੇਰਾ ਊਂ ਵੀ ਨਹੀਂ ਦੇ ਸਕਦੀ ਕਦੇ।
ਪਤਾ ਅੰਦਰ ਕਰਜ਼ੇ ਮੋੜ ਤੇ ਸਾਰੇ ਮੈਂ।
ਨਹੀਂ ਨਹੀਂ, ਕਰਜ਼ੇ ਤੂੰ ਕੱਲੇ ਨਹੀਂ ਮੋੜੇ।
ਮੈਂ ਨਾ ਕਰਜ਼ਾ, ਜਦੋਂ ਦੀ ਮੈਂ ਵਿਆਹੀ, ਨਾ ਮੈਂ ਕਰਜ਼ਾ ਚੜਾਇਆ ਤੇ ਨਾ ਮੈਂ ਕਰਜ਼ਾ ਕਿਸੇ ਨੂੰ ਲੈਣ ਦਿੱਤਾ, ਠੀਕ ਹੈ ਨਾ? ਤੇ ਨਾ ਮੈਂ ਕਰਜ਼ਾ ਕਿਸੇ ਕੋਲੋਂ ਆਪ ਲਿਆ, ਠੀਕ ਹੈ ਨਾ?
ਚਲੋ ਹੁਣ।
ਤੁਸੀਂ ਸ਼ੁਕਰ ਮਨਾਇਆ ਕਰੋ ਪਰਮਾਤਮਾ, ਜਿੱਦਾਂ ਦੇ ਮੈਂ ਤੁਹਾਡੇ ਘਰੇ ਆਈ ਨਾ, ਰੰਗ ਭਾਗ ਲੱਗੇ। ਮੇਰੇ ਡੈਡੀ ਇਹ ਗੱਲ ਮੰਨਦਾ ਸੀ, ਮੇਰਾ ਸਹੁਰਾ।
ਹਾਂ, ਤਾਂ ਮੈਂ ਵੀ ਮੰਨਦਾ।
ਹਾਂ, ਤੁਸੀਂ ਨੂੰ ਦੋਨੇ ਮਾਂ ਪੁੱਤ ਨਹੀਂ ਮੰਨਦੇ, ਉਹ ਗੱਲ ਵੱਖਰੀ, ਪਰ ਮੇਰਾ ਸਹੁਰਾ ਵੀ ਇਹ ਗੱਲ ਮੰਨਦਾ ਹੈ ਨਾ, ਮੇਰਾ ਪੁੱਤ ਕਰਮਾਂ ਵਾਲਾ ਆਇਆ ਮੇਰੇ ਘਰੇ।
ਹਾਂ ਤਾਂ ਠੀਕ ਹੈ, ਕਰਮਾਂ ਵਾਲਾ ਅਸੀਂ ਤਾਂ ਆਪ ਕਹਿੰਦੇ ਆ।
ਨਾ ਤੁਸੀਂ ਤਾਂ ਕਹਿੰਦੇ ਨਹੀਂ ਹੈਗੇ।
ਸਾਨੂੰ ਕਰਮਾਂ ਵਾਲੀ ਹੈ, ਤੈਨੂੰ ਅਸੀਂ ਮਿਲ ਗਏ।
ਅੱਛਾ, ਆ ਗਈ ਨਾ ਗੱਲ, ਇਹ ਤੂੰ ਕਰਮਾਂ ਵਾਲੀ, ਤੈਨੂੰ ਇਹ ਤੂੰ ਕਰਮਾਂ ਵਾਲਾ, ਤੈਨੂੰ ਮੈਂ ਮਿਲ ਗਈ।
ਹਾਂ ਹਾਂ।
ਹੋਰ
ਤੇ ਚਲੋ ਜੀ, ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।
Bye bye, love you all.